ਤੂੰ ਮੇਰੀ ਗੱਲ ਸੁਣ ਲੈ, ਆਹ ਕੰਮ ਛੱਡ ਦੇ ਬਸ। ਹੱਥ ਜੋੜ ਕੇ ਬੇਨਤੀ ਹੈ, ਤੂੰ ਤਾਂ ਨਾ ਮੇਰੀ ਮਾਂ ਨੂੰ ਵੀ ਪਿੰਡ ਚੋਂ ਨਿਕਲਣ ਜੋਗੀ ਨਹੀਂ ਕੀਤਾ ਹੈਗਾ।
ਮੰਮੀ, ਤੁਸੀਂ ਕਮਾਲ ਕਰਦੇ ਹੋ, ਤੁਹਾਨੂੰ ਘਰੋਂ ਕੱਢਣ ਦੀ ਮੈਨੂੰ ਬਾਹਲੀ ਕਾਹਲੀ ਨਹੀਂ ਹੋ ਰਹੀ।
ਮਾਂ, ਮੇਰੀ ਗੱਲ ਸੁਣ, ਲੋਕਾਂ ਦੀਆਂ ਮਾਵਾਂ ਨਾ ਆਪਦੇ ਧੀਆਂ ਪੁੱਤਾਂ ਨੂੰ ਸਮਝਾਉਣ ਲਈ ਬਥੇਰਾ ਕੁਝ ਕਰਦੀਆਂ, ਸਮਝਾਉਂਦੀਆਂ ਵੀ ਉਹਨਾਂ ਨੂੰ ਗੱਲਾਂ ਬਾਤਾਂ ਨਾਲ, ਪਰ ਤੂੰ ਤਾਂ ਇਹਨੂੰ ਜਮਾ ਹੀ ਨਹੀਂ ਸਮਝਾਉਂਦੀ। ਕੁਛ ਤਾਂ ਇਹਨੂੰ ਕਹਿ ਲਿਆ ਕਰ ਮਾੜਾ ਮੋਟਾ।
ਬੋਲਾਂ ਨਾ ਤਾਂ ਹੋਰ ਕੀ ਕਰਾਂ? ਸ਼ਰੇਆਮ ਤਾਂ ਮੇਰੇ ਪੁੱਤ ਦੀ ਕਮਾਈ ਆਪਣੇ ਭਾਈਆਂ ਨੂੰ ਖਵਾਈ ਜਾਨੀ ਆ। ਮੇਰੇ ਤੋਂ ਨਹੀਂ ਐ ਆਪਣੇ ਪੁੱਤ ਦਾ ਲੁੱਟ ਦਾ ਘਰ ਦੇਖ ਹੁੰਦਾ।
ਉਹਨੇ ਲਾਇਆ ਨਹੀਂ ਕੋਈ ਸੁਨੇਹਾ ਵਿਚੋਲੇ ਨੇ?
ਨਾ, ਮੈਂ ਤਾਂ ਆਪ ਉਡੀਕੀ ਜਾਂਦਾ। ਐਂ ਮੈਂ ਸੋਚੀ ਜਾਂਦਾ ਸੀਗਾ ਵੀ ਵਾਹਵਾ ਦਿਨ ਹੋ ਗਏ, ਤਿੰਨ ਚਾਰ ਦਿਨ ਹੋ ਗਏ ਤੇ ਹਜੇ ਤੱਕ ਉਹਦਾ ਕੋਈ ਫੋਨ ਫਾਨ ਹੀ ਨਹੀਂ ਆਇਆ।
ਉਹੀ ਤਾਂ ਹੈ ਵੀ ਕੋਈ ਤਾਂ ਸੁਨੇਹਾ ਲਾਉਣਾ ਸੀ। ਆਪਾਂ ਤਾਂ ਐਂ ਕਹਿੰਦੇ ਸੀ ਵੀ ਚੱਲ ਜਲਦੀ।
ਹੂੰ ਲੈ, ਉਹਦਾ ਫੋਨ ਹੀ ਆ ਗਿਆ। ਹੈਲੋ।
ਹਾਂਜੀ ਬਾਈ ਜੀ, ਮੈਂ ਤੁਹਾਨੂੰ ਇਹ ਦੱਸਣ ਲਈ ਫੋਨ ਕੀਤਾ ਹੈ, ਮੈਂ ਨਾ ਆਪਣੀ ਗੁੱਡੀ ਲਈ ਇੱਕ ਘਰ ਦੇਖਿਆ, ਜੇ ਤੁਸੀਂ ਕਹੋ ਤਾਂ ਗੱਲ ਅੱਗੇ ਤੋਰਾਂ।
ਕੋਈ ਨਾ ਬਹਾਲ ਸਿਆਂ, ਗੱਲਬਾਤ ਵੀ ਤੋਰ ਲਾਂਗੇ। ਪਹਿਲਾਂ ਇਹ ਤਾਂ ਪਤਾ ਲੱਗੇ ਵੀ ਮੁੰਡਾ ਕਿੱਥੋਂ ਹੈ, ਕਿਹੜੇ ਪਿੰਡ ਦਾ ਹੈ, ਕੀ ਕਾਰੋਬਾਰ ਹੈ, ਕਿਹਨਾਂ ਦਾ ਮੁੰਡਾ ਹੈ, ਸਾਰਾ ਕੁਝ ਪਤਾ ਤਾਂ ਹੋਣਾ ਚਾਹੀਦਾ ਨਾ।
ਉਹ ਗੱਲਬਾਤ ਤਾਂ ਬਾਈ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਨਾਲੇ ਉਹਨਾਂ ਨੂੰ ਜਾਣਦੇ ਹੋ ਚੰਗੀ ਤਰ੍ਹਾਂ।
ਨਾ, ਮੈਂ ਜਾਣਦਾ। ਇਹੋ ਜਿਹੇ ਕਿਹੜੇ ਘਰ ਦਾ ਰਿਸ਼ਤਾ ਕਰਾਉਣ ਲੱਗਿਆ ਜਿਨ੍ਹਾਂ ਨੂੰ ਮੈਂ ਵੀ ਜਾਣਦਾ?
ਲੈ, ਇਹ ਤਾਂ ਵਧੀਆ ਗੱਲ ਹੈਗੀ, ਜੇ ਆਪਣੀ ਜਾਣ ਪਛਾਣ ਵਾਲੇ ਘਰੇ ਰਿਸ਼ਤਾ ਹੁੰਦਾ ਹੈ, ਆਪਾਂ ਨੂੰ ਫਿਕਰ ਨਹੀਂ ਰਹਿਣਾ।
ਆਹ ਗੱਲ ਸੁਣ ਯਾਰ ਬਹਾਲ, ਤੂੰ ਪਹਿਲਾਂ ਮੈਨੂੰ ਮੁੰਡਾ ਦਿਖਾ, ਕਿੱਥੋਂ ਮੁੰਡਾ ਹੈ, ਕਿਹਨਾਂ ਦਾ ਮੁੰਡਾ ਹੈ, ਕੀ ਕਾਰੋਬਾਰ ਹੈ, ਫੇਰ ਹੀ ਆਪਾਂ ਗੱਲ ਤੋਰਦੇ ਚੰਗੇ ਲੱਗਦੇ ਆ ਨਾ।
ਉਹ ਬਾਈ ਜੀ, ਮੁੰਡਾ ਤਾਂ ਸ਼ੇਰੋਂ ਤੋਂ ਹੈ, ਸਿੱਧੂਆਂ ਦੇ ਵੱਜਦੇ ਨੇ, ਪਿਓ ਉਹਨਾਂ ਦੇ ਹੈ ਨਹੀਂ, ਦੋ ਭਰਾ ਭਰਾ ਨੇ ਬਸ।
ਅੱਛਾ ਅੱਛਾ ਅੱਛਾ, ਉਹਨਾਂ ਦਾ ਮੁੰਡਾ ਹੈ। ਉਹਨਾਂ ਨਾਲ ਤਾਂ ਸੁੱਖ ਨਾਲ ਆਪਣੀ ਚੰਗੀ ਜਾਣ ਪਛਾਣ ਹੈ।
ਉਹ ਤਾਂ ਮੈਨੂੰ ਪਤਾ ਬਾਈ ਜੀ ਵੀ ਤੁਹਾਡੀ ਚੰਗੀ ਜਾਣ ਪਛਾਣ ਹੈ, ਤਾਂ ਹੀ ਤਾਂ ਮੈਂ ਤੁਹਾਨੂੰ ਇਹ ਰਿਸ਼ਤਾ ਦਿਖਾਇਆ ਹੈਗਾ। ਅਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ, ਜੇ ਕੋਈ ਉਲਾਂਭੇ ਵਾਲੀ ਗੱਲ ਹੋ ਜੇ ਫਿਰ ਵਿਚੋਲੇ ਦੇ ਛਿੱਤਰ ਹੀ ਪੈਂਦੇ ਹੁੰਦੇ ਮਗਰੋਂ।
ਕੋਈ ਗੱਲ ਨਹੀਂ ਬਹਾਲ ਸਿਆਂ, ਤੂੰ ਗੱਲ ਤੋਰ ਕੇ ਰੱਖ, ਪਰ ਰਿਸ਼ਤਾ ਆਪਾਂ ਮੁੰਡੇ ਨੂੰ ਨਿਗਾਹ ਥਾਣੀ ਕੱਢ ਕੇ ਕਰਾਂਗੇ, ਕਿਉਂਕਿ ਮੁੰਡੇ ਨੂੰ ਤੇ ਮੁੰਡੇ ਦੇ ਪਰਿਵਾਰ ਨੂੰ ਦੇਖਿਆ ਕਾਫੀ ਦੇਰ ਹੋ ਗਈ ਹੈ ਮੈਨੂੰ।
ਕੋਈ ਗੱਲ ਨਹੀਂ, ਮੁੰਡਾ ਤੁਹਾਡੀ ਨਿਗਾਹ ਥਾਣੀ ਕਢਾ ਦਿਆਂਗੇ, ਜੇ ਤੁਹਾਡੇ ਵੱਲੋਂ ਹਾਂ ਹੈ ਤਾਂ ਫਿਰ ਮੈਂ ਗੱਲ ਤੋਰ ਦਿਆਂ।
ਕੋਈ ਗੱਲ ਨਹੀਂ, ਤੂੰ ਗੱਲ ਤਾਂ ਤੋਰ ਕੇ ਰੱਖ, ਤੂੰ ਉਹਨਾਂ ਤੋਂ ਟਾਈਮ ਲੈ ਲੈ, ਨਾਲੇ ਆਪਾਂ ਘਰ ਬਾਰ ਦੇਖ ਆਵਾਂਗੇ, ਨਾਲੇ ਮੁੰਡਾ ਨਿਗਾਹ ਥੱਲੋਂ ਕੱਢ ਆਵਾਂਗੇ।
ਚਲੋ ਠੀਕ ਹੈ ਜੀ, ਮੈਂ ਕਰਕੇ ਨਾ ਮੁੰਡੇ ਵਾਲਿਆਂ ਨਾਲ ਗੱਲ, ਫਿਰ ਤੁਹਾਨੂੰ ਲਾਉਣਾ ਫੋਨ।
ਚੱਲ ਠੀਕ ਆ ਬਹਾਲ ਫਿਰ, ਹੈਂ, ਓਕੇ।
ਨਾ ਗੱਲ ਸੁਣੋ, ਕਿੰਨਾ ਦਾ ਮੁੰਡਾ ਉਹ ਜਿਹਨੂੰ ਆਪਾਂ ਜਾਣਦੇ ਆਂਗੇ?
ਉਹ ਸਿੱਧੂਆਂ ਦਾ ਮੁੰਡਾ ਹੈ, ਬੰਦੇ ਵੀ ਚੰਗੇ ਐ ਤੇ ਪਿੰਡ 'ਚ ਵੀ ਉਹਨਾਂ ਦੀ ਪੂਰੀ ਵਾਹ ਹੈ। ਤੇ ਜੇ ਰੱਬ ਕਰੇ ਆਪਾਂ ਨੂੰ ਪਸੰਦ ਆ ਗਿਆ ਮੁੰਡਾ, ਤੇ ਫਿਰ ਆਪਣੀ ਜਸ਼ਨ ਨੂੰ ਵੀ ਪਸੰਦ ਆ ਹੀ ਜਾਣਾ।
ਇਹ ਤਾਂ ਗੱਲ ਹੈਗੀ ਹੈ ਜੀ, ਪਰ ਦੇਖ ਲੈ, ਉਹ ਲੋਕ ਕਹਿ ਦਿੰਦੇ ਨੇ ਵੀ ਚੰਗੇ ਰਿਸ਼ਤੇ ਲੱਭਣ ਨੂੰ ਦੋ ਦੋ ਸਾਲ ਲੱਗ ਜਾਂਦੇ ਨੇ। ਜੇ ਰੱਬ ਨੇ ਸੁੱਖ ਚਾਹੀ ਤਾਂ ਆਪਣੀ ਜ- ਜਸ਼ਨ ਦਾ ਰਿਸ਼ਤਾ ਇੱਥੇ ਹੀ ਹੋ ਜਾਊਗਾ।
ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਆਪਣੀ ਧੀ ਦੇ ਸੰਜੋਗ ਕਿੱਥੇ ਜਾ ਕੇ ਜੁੜਦੇ ਆ।
ਹੇ ਸੱਚੇ ਪਾਤਸ਼ਾਹ, ਮੇਰੀ ਧੀ ਜਿੱਥੇ ਵੀ ਜਾਵੇ ਦੁਨੀਆ ਭਰ ਦੀਆਂ ਖੁਸ਼ੀਆਂ ਮਿਲਣ ਉਹਨੂੰ।
ਵੀਰੇ, ਪੂਰਾ ਪੰਜ ਹਜ਼ਾਰ ਆ, ਬੋਝ ਕੇ ਜੇ ਪਾ ਲਾ।
ਅੱਛਾ, ਤੇ ਆਹ ਕੁਛ ਹੋ ਰਿਹਾ, ਮੇਰੇ ਪੁੱਤ ਦੀ ਕਮਾਈ ਆਪਣੇ ਪੇਕਿਆਂ ਨੂੰ ਕੋਲ ਲਟਾਉਂਦੀ ਐ।
ਲੈ, ਤੈਨੂੰ ਕਿਹਨੇ ਕਹਿਤਾ ਵੀ ਪੇਕਿਆਂ ਨੂੰ ਲਟਾਉਂਦੀ ਐ? ਤੂੰ ਗਾਹਾਂ ਦੇਖਿਆਗਾ?
ਚੁੱਪ ਕਰ ਨੀ, ਮੈਨੂੰ ਬੇਵਕੂਫ ਨਾ ਬਣਾ। ਤੇਰੇ ਵਰਗੀਆਂ ਰੋਜ਼ ਵੀਹ ਚਾਰ ਦੀਆਂ ਆਪਣੇ ਅੱਖਾਂ ਨਾਲ ਤਾਂ ਦੇਖੀ ਜਾਨੀ ਆਪਣੇ ਭਾਈ ਨੂੰ ਪੈਸੇ ਫੜਾਉਂਦੀ ਨੂੰ।
ਲੈ ਮਾਂ, ਆਹ ਪੈਸਿਆਂ ਦੀ ਗੱਲ ਕਰਦੀ ਆ, ਆਹ ਪੈਸੇ ਤਾਂ ਈਸ਼ੂ ਨੇ ਕਿਸੇ ਬੰਦੇ ਨੂੰ ਫੜਾਉਣੇ ਸੀ, ਸਮਝ ਆ ਗਈ? ਉਹਨੂੰ ਟਾਈਮ ਨਹੀਂ ਲੱਗਦਾ, ਉਹ ਕਹਿੰਦਾ ਵੀ ਭਾਈ ਤਾਰੀ ਤਾਂ ਆਉਂਦਾ ਜਾਂਦਾ ਰਹਿੰਦਾ ਘਰੇ, ਉਹਨੂੰ ਕਹਿੰਦੀ ਵੀ ਜਾ ਕੇ ਫੜਾ ਦੂਗਾ। ਕਿਉਂ ਵੀਰੇ, ਤੈਨੂੰ ਫੋਨ ਆਇਆ ਸੀ ਨਾ ਈਸ਼ੂ ਦਾ?
ਹਾਂ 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 ਮਾਸੀ, ਮੈਨੂੰ ਫੋਨ ਆਇਆ ਤੀ ਇਸ਼ੂ ਦਾ, ਉਹਨੇ ਕਿਹਾ ਵੀ ਪੈਸੇ ਕਹਿੰਦਾ ਫ- ਫੜਾ ਦੀ, ਮੈਂ ਉਹ ਫੜਾ ਦੂੰਗਾ।
ਹਾਂ।
ਜੇ ਤੁਹਾਨੂੰ ਐਂ ਲੱਗਦਾ ਆ ਪਏ ਨੇ, ਮੈਂ ਮੈਂ ਨਹੀਂ ਲੈ ਕੇ ਜਾਂਦਾ।
ਅ, ਨਾ ਨਾ, ਇਹਨੂੰ ਜੇਬ 'ਚ ਰੱਖ, ਜੇਬ 'ਚ ਰੱਖ ਪੈਸੇ।
ਨਾਲੇ ਮਾਸੀ ਜੀ, ਰੱਬ ਨੂੰ ਜਾਣ ਦੇਣੀ ਆ, ਅਸੀਂ ਭੈਣ ਦਾ ਖਾਂਦੇ ਨਹੀਂ, ਖਵਾ ਕੇ ਰਾਜੀ ਆ।
ਹਾਂ, ਕਿਤੇ ਬੋਲਦੀ ਹੋਵੇ, ਜਾਣਦੀ ਹੋਵੇ ਕੁਛ। ਮਾਂ, ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲ ਲਿਆ ਕਰ, ਜਦੋਂ ਮੇਰਾ ਭਰਾ ਘਰੇ ਆਉਂਦਾ ਤੂੰ ਐਂ ਬੋਲਦੀ ਰਹਿੰਦੀ ਆ।
ਨਾ ਬੋਲਾਂ ਨਾ ਤਾਂ ਹੋਰ ਕੀ ਕਰਾਂ? ਸ਼ਰੇਆਮ ਤਾਂ ਮੇਰੇ ਪੁੱਤ ਦੀ ਕਮਾਈ ਆਪਣੇ ਭਾਈਆਂ ਨੂੰ ਖਵਾਈ ਜਾਨੀ ਆ। ਮੇਰੇ ਤੋਂ ਨਹੀਂ ਐ ਆਪਣੇ ਪੁੱਤ ਦਾ ਲੁੱਟਦਾ ਘਰ ਦੇਖ ਹੁੰਦਾ।
ਮਾਂ, ਆਹ ਬੰਨੇ ਹੱਥ ਬਖਸ਼ ਦੇ, ਜਦੋਂ ਮੇਰੇ ਪੇਕਿਆਂ ਤੋਂ ਕੋਈ ਆਵੇ ਨਾ ਨਾ ਬੋਲਿਆ ਕਰ। ਵੀਰੇ, ਉੱਠ ਖੜ ਤੂੰ, ਆਪਾਂ ਦੂਜੇ ਕਮਰੇ 'ਚ ਬੈਠੀ ਆ ਜਾ, ਆ ਜਾ, ਮੈਂ ਤੈਨੂੰ ਚਾਹ ਬਣਾ ਕੇ ਦਵਾਂ।
ਭੈਣੇ, ਚਾਹ ਤਾਂ ਰਹਿਣੀ ਦੇ, ਤੂੰ ਠੰਡਾ ਠੰਡਾ ਦੇਖ ਲਾ, ਗਰਮੀ ਵਾਲੀ ਆ।
ਵੇ ਆ ਤਾਂ ਜਾ ਹੁਣ, ਆ ਜਾ, ਉੱਠ ਖੜ ਤੂੰ, ਇਹਦੇ ਲਵੇ ਨਾ ਬੈਠੀ, ਆ ਜਾ।
ਦੇਖ ਤਾਂ ਸਹੀ, ਬੜਾ ਹੀ ਬੇਸ਼ਰਮ ਹੈ। ਅਸੀਂ ਤਾਂ ਆਖੇ ਘਰ ਖਾਣ ਵਾਲਿਆਂ ਚੋਂ ਨਹੀਂ, ਖਵਾਉਣ ਵਾਲਿਆਂ ਚੋਂ ਆ। ਧੀ ਦੇ ਘਰ ਦਾ ਅਸੀਂ ਪਾਣੀ ਵੀ ਨਹੀਂ ਪੀਂਦੇ, ਤੇ ਉੱਪਰ ਦੀ ਬੇਸ਼ਰਮ ਕਹਿੰਦਾ ਮੈਂ ਚਾਹ ਨਹੀਂ ਪੀਣੀ, ਗਰਮੀ ਬਹੁਤ ਆ, ਠੰਡਾ ਹੀ ਲੈ ਆ ਤੂੰ। ਹਲੇ ਬੇਸ਼ਰਮ, ਏਦਾਂ ਦੇ ਬੇਸ਼ਰਮ ਮਾਂ ਪਿਓ ਕੰਜਰ ਹੋਣੇ ਇਹਨਾਂ ਦੇ।
ਨਾ ਭੈਣੇ, ਤੇਰੇ ਵਾਲੀ ਸਾਸੀ ਦਾ ਤਾਂ ਜਮੀ ਸਰਿਆ ਪਿਆ, ਐਡੀ ਕਪੱਤੀ ਐਡੀ ਕਪੱਤੀ, ਪੁੱਛੇ ਵੀ ਐਂ ਕਰਦੇ ਹੁੰਦੇ ਨੇ, ਤੇਰੇ ਤਾਂ ਠੀਕਰੀ ਪਹਿਰਾ ਰੱਖਦੀ ਆ ਉਹ ਤੇਰੇ ਤੇ, ਜਦੋਂ ਮਰਜ਼ੀ ਆ ਜਾ, ਜਦੋਂ ਮਰਜ਼ੀ ਆ ਜਾ। ਮੇਰੇ ਕੋਲ ਕੌੜ ਕੌੜ ਦੇਖਦੀ ਹੁੰਦੀ ਆ, ਜਿਵੇਂ ਢੱਠਾ ਨਹੀਂ ਦੇਖਦਾ ਹੁੰਦਾ ਮਾਰਨ ਨੂੰ।
ਵੀਰੇ, ਮੇਰੀ ਗੱਲ ਸੁਣ, ਵੀ ਉਹਦੀ ਨਿਗਾਹ ਹੀ ਇਹੀ ਜੀ ਆ, ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰੀ। ਸੱਚੀ ਕਹਾਂ, ਮੈਂ ਤਾਂ ਆਪ ਬਾਹਲੀ ਦੁਖੀ ਆ ਇਹਦੇ ਤੋਂ। ਨਾਲੇ ਤੂੰ ਨਾ ਜਦੋਂ ਵੀ ਘਰੇ ਆਉਣਾ ਹੋਣਾ, ਮੈਨੂੰ ਪਹਿਲਾਂ ਫੋਨ ਕਰ ਦਿਆ ਕਰ, ਮਾੜਾ ਜਿਹਾ ਘੱਟ ਆਇਆ ਕਰ ਇੱਥੇ।
ਲੈ
ਤੈਨੂੰ ਮੈਂ ਦੱਸੀ ਜਾਨੀ, ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਦੱਸ ਦਿਆ ਕਰੋ ਫੋਨ ਤੇ, ਮੈਂ ਘਰੇ ਪਹੁੰਚਦਾ ਕਰ ਦਿਆ ਕਰੂੰ।
ਲੈ ਭੈਣੇ, ਤੂੰ ਤਾਂ ਐਂ ਕਹਿਣੀ ਆ ਜਿਵੇਂ ਮੈਂ ਕੋਈ ਨਾ ਕੋਈ ਚੀਜ਼ ਲੈਣੀ ਆਉਣਾ ਹੁੰਦਾ ਇੱਥੇ। ਮੈਂ ਤਾਂ ਤਾਂ ਆ ਜਾਂਦਾ ਵੀ ਚੱਲ ਮੇਰੀ ਭੈਣ ਦਾ ਪਤਾ ਸਤਾ ਲੈ ਜਾਂਦਾ ਬਹਾਨੇ ਨਾਲ, ਨਾਲੇ ਊਂ ਕਿਹੜਾ ਆਪਣੇ ਘਰੇ ਕਿਸੇ ਚੀਜ਼ ਦੀ ਘਾਟ ਆ ਵੀ ਮੈਂ ਮੰਗਦਾ ਫਿਰੂੰ।
ਵੇ ਮੰਨਿਆ ਵੀ ਮੈਂ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ, ਪਰ ਆ ਤੇਰੇ ਲੱਛਣਾਂ ਜਿਹੇ ਨੇ ਨਾ, ਤੈਨੂੰ ਸੱਚੀ ਗੱਲ ਦੱਸਾਂ, ਦਰ ਦਰ ਤੇ ਮੰਗਤਾ ਜਿਹਾ ਬਣਾਤਾ।
ਲੈ ਭੈਣੇ, ਤੂੰ ਤਾਂ ਮਾੜੇ ਕੰਮਾਂ ਤੇ ਆ ਗਈ। ਕੀ ਲੱਛਣ ਮਾੜੇ ਨੇ ਮੇਰੇ, ਦੱਸ ਕਿਹੜੇ ਲੱਛਣ ਕਰਦਾ ਮੈਂ? ਇੱਕ ਸੱਟਾ ਹੀ ਲਾਉਣਾ, ਨਾਲੇ ਤੈਨੂੰ ਨਹੀਂ ਪਤਾ, ਜਿੱਦਣ ਸੱਟਾ ਸਹੀ ਲੱਗ ਗਿਆ ਨਾ, ਕਰੋੜਪਤੀ ਬਣ ਜੂ, ਫਿਰ ਤੇਰੇ ਵੀ ਕਰਜ਼ੇ ਲਾ ਦੂੰ ਸਾਰੇ ਮੈਂ।
ਲੈ ਬੇ, ਸਾਨੂੰ ਨਹੀਂ ਲੋੜ ਹੈਗੀ ਕਰਜ਼ੇ ਲਾਉਣ ਦੀ, ਠੀਕ ਆ ਨਾ? ਨਾਲੇ ਮੈਨੂੰ ਪਤਾ ਜਿਹੜਾ ਤੂੰ ਬਣ ਜਾਏਗਾ ਕਰੋੜਪਤੀ। ਤੂੰ ਮੇਰੀ ਗੱਲ ਸੁਣ ਲੈ, ਆਹ ਕੰਮ ਛੱਡ ਦੇ ਬਸ, ਹੱਥ ਜੋੜ ਕੇ ਬੇਨਤੀ ਹੈ, ਤੂੰ ਤਾਂ ਨਾ ਮੇਰੀ ਮਾਂ ਨੂੰ ਵੀ ਪਿੰਡ ਚੋਂ ਨਿਕਲਣ ਜੋਗੀ ਨਹੀਂ ਕੀਤਾ ਹੈਗਾ।
ਲੈ ਕੀ ਨਿਕਲਣ ਯੋਗ ਨਹੀਂ ਕੀਤਾ ਉਹੀ ਬਸ। ਭੈਣੇ ਤੂੰ ਵੀ ਨਾ, ਇਹ ਲੋਕ ਗੱਲਾਂ ਬਣਾਉਂਦੇ ਨੇ, ਮੈਂ ਕਦੇ ਨਹੀਂ ਪਿੰਡ 'ਚ ਰੁਪਈਆ ਫੜਿਆ ਉਹੀ। ਨਾਲੇ ਕੀ ਔਕਾਤ ਹੈ ਕਿਸੇ ਦੀ ਪਿੰਡ ਵਾਲਿਆਂ ਦੀ ਵੀ ਮੈਨੂੰ ਦੇ ਦੇਣਗੇ? ਹਾਂ
ਆਹੋ, ਤੂੰ ਤਾਂ ਮਹਾਰਾਜਾ ਰਣਜੀਤ ਸਿੰਘ ਆ ਨਾ, ਵੀ ਕੀ ਔਕਾਤ ਆ ਉਹਨਾਂ ਦੀ, ਮੈਂ ਸਭ ਕੁਝ ਜਾਣਦੀ ਆ।
ਲੈ ਕੀ ਜਾਣਦੀ ਆ ਫਿਰ, ਉਹ ਸਹੀ ਤਾਂ ਕਹਿਣਾ ਮੈਂ, ਉਹੀ ਮਾਰੀ ਜਾਂਦੇ ਨੇ, ਜਵਾਬ ਦੀ ਗੱਲ ਹੈ ਕੋਈ ਇਹ?
ਬਈ ਮੈਂ ਤੈਨੂੰ ਅੱਜ ਵੀ ਕਹਿੰਨੀ ਆ, ਆਹ ਕੰਮ ਛੱਡ ਦੇ ਨਾ, ਕੰਮਾਂ 'ਚ ਕੱਖ ਨਹੀਂ ਰਿਹਾ, ਕੋਈ ਚੰਗੇ ਕੰਮ ਨੂੰ ਲੱਗ ਜਾ ਨਾ ਤੂੰ।
ਮੈਂ ਤਾਂ ਚੰਗੇ ਨੂੰ ਹੀ ਲੱਗਿਆ ਹੋਇਆ ਭੈਣੇ, ਬਸ ਜਿੰਨਾ ਵੀ ਕਰਦਾ ਨਾ ਸਹੀ ਹੀ ਕਰਦਾ, ਬਸ ਠੀਕ ਹੈ। ਬਾਹਲਾ ਤਾਂ ਨਹੀਂ ਚੰਗਾ ਮਾੜਾ ਕਰਦਾ, ਕੋਈ ਨਹੀਂ, ਜਿੱਦਣ ਕੁਛ ਬਣ ਬਣਾ ਗਿਆ ਉਦਣ ਦੇਖਿਓ ਤੁਸੀਂ।
ਪਿੰਡ ਦੇ ਲੋਕ ਭਲਾ ਕੀ ਕਹਿਣਗੇ, ਥੂ ਥੂ ਕਰਦੇ ਹੋਣੇ।
ਲੋਕਾਂ ਦੀ ਜਾਤ ਇਹੋ ਜਿਹੀ ਹੁੰਦੀ ਹੈ ਭੈਣੇ, ਇਹ ਤਾਂ ਉਹੀ ਹੈ, ਚੰਗੇ ਨੂੰ ਵੀ ਮਾੜਾ ਕਹਿ ਦਿੰਦੇ, ਮਾੜੇ ਨੂੰ ਤਾਂ ਮਾੜਾ ਕਹਿਣਾ ਹੀ ਹੁੰਦਾ ਇਹਨਾਂ ਨੇ। ਤੇ ਚਲੋ ਉਹ ਤਾਂ ਗੱਲਾਂ ਛੱਡ ਤੂੰ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜੇ ਤੂੰ ਦੋ ਸੌ ਕੁ ਰੁਪਈਆ ਹੋਰ ਲਿਆ ਦੇ, ਮੈਂ ਤੇਲ ਪਵਾ ਲੂੰਗਾ।
ਵੇ ਲਿਆ ਦਿੰਨੀ ਆ, ਤੇਰਾ ਵੀ ਨਾ ਆਹੀ ਸਿਆਪਾ ਕਰਨਾ ਪੈਂਦਾ ਮੈਨੂੰ ਜਦ ਤੂੰ ਆਉਣਾ। ਬਾਕੀ ਨਾ
ਨੱਚ ਜੇ ਜੇ ਐਂ ਦੁਖੀ ਜੀ ਹੁੰਦੀ ਆ ਫਿਰ ਰਹਿਣ ਦੇ।
ਵੇ ਮੈਂ ਦੁਖੀ ਨਹੀਂ ਹੁੰਦੀ।
ਹਾਂ।
ਕੋਈ ਨਹੀਂ, ਤੂੰ ਹੈ ਤਾਂ ਮੇਰਾ ਸੋਹਣਾ ਵੀਰ ਹੈ ਨਾ, ਪਰਮਾਤਮਾ ਸਭ ਨੂੰ ਇਹੋ ਜਿਹੇ ਵੀਰ ਦੇਵੇ। ਨਾਲੇ ਨਾ ਪਿੰਡ 'ਚ ਨਾ ਮਾੜਾ ਲੋਕਾਂ ਤੋਂ ਮੰਗਿਆ ਕਰ ਪੈਸੇ, ਸਮਝ ਆ ਗਈ ਤੈਨੂੰ?
ਉਹ ਨਹੀਂ ਮੰਗਦਾ ਭੈਣੇ।
ਲੋਕਾਂ ਨੂੰ ਖੜਾ ਲੈਣਾ, ਕਦੇ ਕਿਸ ਤੋਂ ਪੰਜਾਹ, ਕਿਸ ਤੋਂ ਸੌ, ਕਿੱਥੋਂ ਅਸੀਂ ਇੰਨੇ ਕਰਜ਼ੇ ਦੇਵਾਂਗੇ, ਦੱਸੀ ਮੈਨੂੰ?
ਲੈ ਫੇਰ ਉਹੀ ਗੱਲ, ਤੈਨੂੰ ਨਹੀਂ ਪਤਾ ਪਿੰਡ 'ਚ ਮੇਰਾ ਕਿੱਡਾ ਨਾਂ ਹੈ, ਹੈਂ ਲੋਕ ਦੂਰ ਦੂਰ ਦੀ ਲੰਘਦੇ ਨੇ ਮੇਰੇ ਤੋਂ ਤਾਂ।
ਲੰਘਣ ਗਈ ਕਹੀ ਤਾਂ ਜਾਨੀ ਆ, ਫਿਰ ਅਗਲਾ ਇਹ ਤਾਂ ਸੋਚਦਾ ਵੀ ਇਹਦੇ ਲਵੇ ਦੀ ਲੰਘ ਗਏ, ਐ ਨਹੀਂ ਪਤਾ ਉਦੋਂ ਹੀ ਖੜਾ ਲੂਗਾ, ਦਈ ਪੰਜਾਹ ਰੁਪਏ, ਦਈ ਸੌ ਰੁਪਏ।
ਚੰਗਾ ਭੈਣੇ, ਦੋ ਸੌ ਲਿਆ ਦੇ।
ਲਿਆ ਦਿੰਨੀ ਆ ਹੁਣ, ਖੜ ਜਾ ਦੋ ਮਿੰਟ।
ਜਿਉਂਦੀ ਰਹਿ ਮੇਰੀ ਭੈਣੇ, ਜੇ ਤੂੰ ਨਾ ਹੋਵੇਂ ਫਿਰ ਤਾਂ ਮਿਲੀ ਖੜੀ ਆ ਰੋਟੀ ਮੈਨੂੰ। ਪਹਿਲਾਂ ਤਾਂ ਜਾ ਕੇ ਪੰਜ ਪੰਤਾਲੀ ਸੌ ਹੀ ਦੂੰ, ਪੰਜ ਸੌ ਰੁਪਇਆ ਆਪਦੇ ਲਵੇ ਰੱਖੂ। ਦੁਬਾਰੇ ਵੀ ਸੱਟਾ ਲਾਉਣਾ ਪੈ ਸਕਦਾ, ਕੀ ਪਤਾ ਦੋ ਸੌ ਚੋਂ ਕੁਛ ਆਊਗਾ ਕਿ ਨਾ ਆਊਗਾ। ਇੱਕ ਤਾਂ ਕਲੇਸ਼ ਕਰਕੇ ਘਰੋਂ ਤੋਰਦੀ ਆ ਉਹ ਭੈੜੇ ਜਿਹੇ ਕਸਾੜੇ ਵਾਲੀ।
ਹਾਂ ਭੈਣ ਜੀ, ਮੈਂ ਤੁਹਾਡੇ ਕਹਿਣ 'ਤੇ ਨਾ ਅਖੀਰਲੀ ਵਾਰ ਮੁੰਡੇ ਦੇ ਰਿਸ਼ਤੇ ਦੀ ਗੱਲ ਚਲਾਈ ਹੈ। ਜੇ ਹੁਣ ਵੀ ਤੁਹਾਡੇ ਮੁੰਡੇ ਦਾ ਰਿਸ਼ਤਾ ਕਿਸੇ ਨੇ ਨਾ ਚੜ੍ਹਨ ਦਿੱਤਾ ਨਾ, ਭਾਨੀ ਮਾਰਤੀ, ਫਿਰ ਆਪਣੇ ਹੱਥ ਖੜ੍ਹੇ ਹੈ ਜੀ।
ਨਾ ਨਾ, ਮੇਰੇ ਪੁੱਤ ਦੇ ਇਸ ਰਿਸ਼ਤੇ ਨੂੰ ਹੁਣ ਨਾ ਨਹੀਂ ਹੁੰਦੀ, ਇਸ ਗੱਲ ਦੀ ਗਾਰੰਟੀ ਮੈਂ ਲੈਣੀ ਆ। ਬਸ ਤੁਸੀਂ ਕੁੜੀ ਵਾਲਿਆਂ ਨਾਲ ਗੱਲ ਕਰਕੇ ਨਾ ਪੱਕੀ ਠੱਕੀ ਕਰੋ।
ਗੱਲ ਤਾਂ ਭੈਣ ਜੀ ਪੱਕੀ ਕੀਤੀ ਪਈ ਹੈ, ਉਹ ਤਾਂ ਕੁੜੀ ਵਾਲੇ ਤਾਂ ਤਰੀਕ ਮੰਗਦੇ ਆ ਵੀ ਕਦੋਂ ਘਰ-ਬਾਰ ਦੇਖੀਏ ਅਤੇ ਕਦੋਂ ਮੁੰਡਾ ਦੇਖੀਏ।
ਅੱਛਾ।
ਹਾਂਜੀ ਭੈਣ ਜੀ, ਉਹ ਸਰਦਾਰ ਸਾਹਿਬ ਦਾ ਨਾਂ ਸੁਣ ਕੇ ਤਾਂ ਨਾ ਕੋਈ ਵੀ ਰਿਸ਼ਤੇ ਨੂੰ ਜਵਾਬ ਨਹੀਂ ਦਿੰਦਾ, ਪਰ ਆਹ ਜਿਹੜੇ ਆਹ ਤੁਹਾਡੇ ਵਾਲੇ ਵੱਡੇ ਦੀਆਂ ਕਰਤੂਤਾਂ ਨੇ ਨਾ, ਇਹ ਅਗਲਾ ਹਰੇਕ ਉਹ ਕਰਦਾ ਵੀ ਬਸ ਅਗਲਾ ਪਾਸਾ ਵੱਟਦਾ।
ਬਸ ਤੂੰ ਮੈਨੂੰ ਇਹ ਦੱਸ ਵੀ ਕੁੜੀ ਵਾਲਿਆਂ ਨੇ ਸਾਡੇ ਘਰ ਕਦੋਂ ਆਉਣਾ, ਇਹਨਾਂ ਨੂੰ ਘਰੋਂ ਬਾਹਰ ਭੇਜਣ ਦਾ ਇੰਤਜ਼ਾਮ ਮੈਂ ਆਪ ਹੀ ਕਰ ਦੂੰ।
ਦੇਖ ਲਓ ਭੈਣ ਜੀ, ਕਿਤੇ ਇਸ ਵਾਰ ਵੀ ਨਾ ਮੇਰੀ ਪਿੱਠ ਲਵਾ ਦਿਓ ਅਤੇ ਕਿਤੇ ਬੇਇੱਜ਼ਤੀ ਕਰਾ ਦਿਓ ਧਰ ਕੇ ਮੇਰੀ।
ਓਹੋ, ਨਹੀਂ ਤੇਰੀ ਬੇਇੱਜ਼ਤੀ ਕਰਾਉਂਦੀ, ਜਿੱਥੇ ਮੈਂ ਆਪਣੇ ਪੁੱਤ ਦੀ ਨਾ ਤੈਨੂੰ ਛਾਪ ਪਾਉਣੀ ਸੀ ਰਿਸ਼ਤੇ ਕਰਾਉਣ ਦੀ, ਹੁਣ ਮੈਂ ਤੈਨੂੰ ਚੈਨੀ ਪਾਉਂਗੀ।
ਜੇ ਆਹ ਗੱਲ ਹੈ ਫਿਰ ਤਾਂ ਰਿਸ਼ਤਾ ਹੋਇਆ ਸਮਝੋ, ਅਗਲਿਆਂ ਦੇ ਕੱਲੀ ਕੱਲੀ ਧੀ ਹੈ ਅਤੇ ਨਾਲੇ ਤੁਹਾਡੇ ਜੱਸ ਨਾਲ ਤਾਂ ਜੋੜੀ ਬਹੁਤ ਵਧੀਆ ਲੱਗੂ ਉਹਦੀ। ਅਤੇ ਹਾਂ, ਜੇ ਤੁਸੀਂ ਕੋਈ ਲੈਣ ਦੇਣ ਵਾਲੀ ਗੱਲ ਕਰਨੀ ਹੈ ਨਾ, ਤਾਂ ਹੁਣ ਦੱਸ ਦਿਓ, ਮੈਂ ਅਗਲੇ ਨਾਲ ਗੱਲ ਕਰ ਲਾਂ।
ਨਹੀਂ ਨਹੀਂ ਜੀ, ਸਾਡੀ ਕੋਈ ਮੰਗ ਨਹੀਂ। ਇਹ ਗੱਲ ਤੁਸੀਂ ਕੁੜੀ ਵਾਲਿਆਂ ਨੂੰ ਸਪਸ਼ਟ ਦੱਸ ਦਿਓ। ਸਾਨੂੰ ਤਾਂ ਕੁੜੀ ਸਿਆਣੀ ਚਾਹੀਦੀ ਆ, ਬਸ ਕਬੀਲਦਾਰ ਘਰ ਦੀ ਤਾਂ ਹੈਗੀ ਆ, ਤਿੰਨਾਂ ਕੱਪੜਿਆਂ 'ਚ ਅਸੀਂ ਕੁੜੀ ਲੈਣੀ ਆ।
ਬਸ ਫਿਰ ਤੁਸੀਂ ਫਿਕਰ ਨਾ ਕਰੋ, ਕੁੜੀ ਦੀ ਗਰੰਟੀ ਮੈਂ ਲੈਣਾ, ਤੁਹਾਡੀ ਵੱਡੀ ਨੂੰਹ ਨਾਲੋਂ ਤਾਂ ਕਿਤੇ ਚੰਗੀ ਹੈ।
ਚੱਲ ਕੁੜੀ ਵਾਲਿਆਂ ਨਾਲ ਸਲਾਹ ਕਰਕੇ ਮੈਨੂੰ ਦੱਸ ਵੀ ਕੁੜੀ ਵਾਲਿਆਂ ਨੇ ਸਾਡੇ ਘਰ ਕਦੋਂ ਆਉਣਾ, ਫੇਰ ਇਹਨਾਂ ਨੂੰ ਭੇਜਣ ਦਾ ਇੰਤਜ਼ਾਮ ਵੀ ਕਰਨਾ ਮੈਂ ਕਿਤੇ।
ਹਾਂਜੀ ਹਾਂਜੀ, ਮੈਂ ਕਰਕੇ ਨਾ ਕੁੜੀ ਵਾਲਿਆਂ ਨਾਲ ਗੱਲ, ਫਿਰ ਲਾਉਣਾ ਤੁਹਾਨੂੰ ਛੇਤੀ ਫੋਨ। ਠੀਕ ਹੈ ਜੀ।
ਚਲੋ ਚੰਗਾ, ਮੈਂ ਫੋਨ ਰੱਖਦੀ ਆ। ਆ ਚੇਤਾ ਰੱਖਿਓ ਸਾਰੀਆਂ ਗੱਲਾਂ ਦਾ, ਠੀਕ ਹੈ ਜੀ? ਹਾਏ ਰੱਬਾ, ਬਸ ਮੇਰੇ ਪੁੱਤ ਦਾ ਇਹ ਰਿਸ਼ਤਾ ਨਾ ਧੁਰ ਚੜ ਜਵੇ। ਰਿਸ਼ਤਾ ਤਾਂ ਮੈਂ ਕਰਾ ਕੇ ਹੀ ਸਾਹ ਲੈਣਾ। ਜੇ ਕਿਰਾ ਇੱਕ ਵਾਰੀ ਡਿੰਪਲ ਨੇ ਰਿਸ਼ਤਾ ਕਰਵਾਤਾ ਨਾ, ਇਹਨੇ ਤਾਂ ਆਪਣੇ ਵਰਗੀ ਲੈਣੀ ਆ, ਤੇ ਇਹਨਾਂ ਦੋਹਾਂ ਨੇ ਰਲ ਕੇ ਮੇਰਾ ਜੋ ਹਾਲ ਕਰਨਾ ਨਾ, ਮੈਨੂੰ ਤਾਂ ਪਹਿਲੇ ਨਹੀਂ ਡਿੰਪਲ ਟਿੱਚ ਜਾਣਦੀ, ਦੋਨੇ ਰਲਕੀਆਂ ਤਾਂ ਮੇਰੀਆਂ ਭੂਤ ਨਹੀਂ ਕਮਾ ਦੂੰਗੀਆਂ। ਚਲ ਚੰਗਾ।
ਉਹ ਤੇਰਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਬੱਚਾ ਚਿਕੜੇ। ਆਏ ਓਏ ਰੱਬਾ, ਇਹ ਵੀ ਪਤੰਦਰ ਨਾ ਤੜਕੀ ਚੜ ਜਾਂਦਾ, ਸਾਰਾ ਦਿਨ ਮੱਥਾ ਮਚਾਈ ਜਾਊ।
ਬੇ ਮੁੰਡਿਆ,
ਆਵਾਂ
ਨਾ ਹੋ ਗਿਆ ਤੇਰੇ ਆਉਣ ਦਾ ਟਾਈਮ, ਉਹ ਵੀ ਖਾਲੀ ਹੱਥ? ਉਹ ਗਲ ਗੁੱਠਾ ਦੇ ਦੂ ਤੇਰੇ।
ਕਾਦੇ ਵਾਸਤੇ? ਕਾਹ ਤੋਂ ਦਊ ਗਲ ਗੁੱਠਾ?
ਲੈ, ਹਲੇ ਤੈਨੂੰ ਗੱਲ ਹੀ ਨਹੀਂ ਪਤਾ, ਉਹਨੇ ਤੈਨੂੰ ਸੌਦਾ ਲਿਆਉਣ ਨੂੰ ਕਿਹਾ ਸੀਗਾ।
ਪਰ ਸਾਹ ਲੈ ਲੈ, ਕੋਈ ਨਾ ਲਿਆਇਆ ਸੌਦਾ, ਦਊਂਗਾ ਕੁਛ ਤਾਂ ਉਹਨੂੰ ਸੌਦੇ ਨੂੰ।
ਨਾ ਜੇ ਲਿਆਂਦਾ ਹੁੰਦਾ ਮੈਨੂੰ ਦੀਂਦਾ ਨਾ ਹੁੰਦਾ, ਮੇਰੀਆਂ ਕੀ ਫੁੱਟੀਆਂ ਨੇ।
ਲੈ ਕੇ ਆਇਆ, ਪੈਸੇ ਦਾ ਹੀਲਾ ਕਰਕੇ ਲੈ ਕੇ
ਨਾ ਆ ਗਏ ਜੀ ਤੁਸੀਂ?
ਆ ਗਿਆ। ਤੂੰ ਦੀਂਦਾ ਨਹੀਂ, ਰਾਹ 'ਚ ਹੀ ਤੁਰਿਆ ਫਿਰਦਾ ਹਜੇ ਮੈਂ।
ਨਾ ਦੀਦਾ ਤਾਂ ਮੈਨੂੰ ਹੈਗਾ, ਮੈਂ ਕਿਹਾ ਜੇ ਵਿਹਲੇ ਹੱਥ ਆਏ ਹੋ ਤਾਂ ਫਿਰ ਆਰਤੀ ਵਾਲੀ ਥਾਲੀ ਲੈ ਕੇ ਆਵਾਂ ਤਾਂ ਨਾ ਤੁਹਾਡੀ ਤਾਂ ਆਰਤੀ।
ਐਡਾ ਵੀ ਨਿਕੰਮਾ ਨਹੀਂ ਹੈਗਾ ਮੈਂ ਵੀ ਜਿਹੜੇ ਕੰਮ ਨੂੰ ਗਿਆ ਹੋਵਾਂ ਪੂਰ ਕਰਕੇ ਨਾ ਆਇਆ ਹੋਵਾਂ। ਆਰਤੀ ਵਾਲੀ ਗੱਲ ਕਰਦੀ ਐ।
ਨਹੀਂ, ਮੈਂ ਕਿਹਾ ਬਹੁਤੀ ਆਸ ਜੀ ਤਾਂ ਮੈਨੂੰ ਤੇਰੇ ਤੋਂ ਹੈ ਨਹੀਂ, ਕਿਉਂਕਿ ਕੰਮ ਧੰਦੇ ਵਾਲਾ ਤਾਂ ਤੂੰ ਲੱਗਦਾ ਨਹੀਂ ਹੈਗਾ। ਸਵੇਰ ਤੋਂ ਨਿਕਲਦਾ ਸ਼ਾਮ ਤੱਕ ਤੇਰੇ ਵੇਲਗਿਰੀ ਨਹੀਂ ਸੂਤ ਆਉਂਦੀ।
ਲੈ ਦੇਖ ਲੈ ਕਿਵੇਂ ਬੋਲੀ ਜਾਂਦੀ ਹੈ ਜਵਾਕ ਨੂੰ। ਨਹੀਂ, ਮਾੜਾ ਮੋਟਾ ਤਾਂ ਸਬਰ ਕਰ ਲੈ, ਜਦੋਂ ਉਹਨੇ ਤੈਨੂੰ ਕਹੀ ਦਿੱਤਾ ਵੀ ਹੀਲਾ ਕਰਕੇ ਲਿਆਇਆ।
ਨਾ ਮਾਂ, ਮੇਰੀ ਗੱਲ ਸੁਣ, ਲੋਕਾਂ ਦੀਆਂ ਮਾਵਾਂ ਨਾ ਆਪਦੇ ਧੀਆਂ ਪੁੱਤਾਂ ਨੂੰ ਸਮਝਾਉਣ ਲਈ ਬਥੇਰਾ ਕੁਝ ਕਰਦੀਆਂ, ਸਮਝਾਉਂਦੀਆਂ ਵੀ ਉਹਨਾਂ ਨੂੰ ਗੱਲਾਂ ਬਾਤਾਂ ਨਾਲ, ਪਰ ਤੂੰ ਤਾਂ ਇਹਨੂੰ ਜਮਾ ਹੀ ਨਹੀਂ ਸਮਝਾਉਂਦੀ। ਕੁਛ ਤਾਂ ਇਹਨੂੰ ਕਹਿ ਲਿਆ ਕਰ ਮਾੜਾ ਮੋਟਾ ਵੀ ਨਾ ਵਿਹਲਾ ਫਿਰਿਆ ਕਰੇ, ਕਿਸੇ ਕੰਮ ਧੰਦੇ ਲੱਗ ਜੇ।
ਤੈਂ ਕੀ ਲੈਣਾ ਹੈ? ਤੂੰ ਲੈਣਾ ਕੀ ਹੈ? ਮੈਂ ਵਿਹਲਾ ਫਿਰਾਂ ਚਾਹੇ ਕੁਛ ਮਰਜ਼ੀ ਕਰਾਂ, ਤੈਨੂੰ ਮਤਲਬ ਹੈ ਘਰ ਦੀ ਕਬੀਲਦਾਰੀ ਤੋਂ, ਰਾਸ਼ਨ ਪਾਣੀ ਤੋਂ, ਉਹ ਲੈ ਆਉਂਗਾ।
ਇਹੀ ਕਹਿੰਨੀ ਆ ਵੀ ਭਾਈ ਬਸ ਘਰ 'ਚ ਗੌਰ ਰੱਖਿਆ ਕਰ ਆਪਦੀ।
ਆ ਫੜ ਪੰਤਾਲੀ ਸੌ ਰੁਪਿਆ, ਨਾਲੇ ਰਾਸ਼ਨ ਲਿਆਈ, ਨਾਲੇ ਆਪਦਾ ਸੂਟ ਲੈ ਲਈ, ਸਾਰਾ ਦਿਨ ਮੱਚੀ ਰਹਿਣੀ ਐ।
ਪੰਤਾਲੀ ਸੌ ਤਾਂ ਕਿਉਂ?
ਕੀ ਹੋ ਗਿਆ ਹੁਣ?
ਆ ਮੈਨੂੰ ਲੱਗਦਾ ਤੂੰ ਇੱਕ ਨੋਟ ਅੰਦਰ ਰੱਖਿਆ ਜੇਬ 'ਚ, ਤੂੰ ਪੰਜ ਸੌ ਕੀ ਕਰਨਾ ਹੈ?
ਨਾ ਫਿਰ ਕੀ ਹੋ ਗਿਆ ਹੁਣ, ਜਦੋਂ ਤੈਨੂੰ ਪੰਤਾਲੀ ਸੌ ਦੇਤਾ, ਪੰਜ ਸੌ ਰੁਪਇਆ ਨਹੀਂ ਰੱਖ ਸਕਦਾ ਤੂੰ?
ਤੇਰੇ ਤੇਰੇ ਕੋਲ ਨਾ ਸਿਰਫ ਸੌ ਪੰਜਾਹ ਰੁਪਏ ਹੋਣੇ ਚਾਹੀਦੇ ਆ, ਕਿਉਂਕਿ ਤੈਨੂੰ ਤਾਂ ਵਰਦਾਨ ਹੀ ਮਿਲਿਆ।
ਹਾਂ ਦੱਸ।
ਜੇ ਤੇਰੇ ਕੋਲੇ ਜ਼ਿਆਦਾ ਪੈਸੇ ਹੋਣਗੇ ਨਾ, ਤੂੰ ਉਹ ਡਾ ਕੇ ਜ਼ਰੂਰ ਆ ਜਾਏਗਾ ਘਰੇ, ਪਰ ਉਹਦੇ ਤੂੰ ਵਿਹਲਾ ਖਾਲੀ ਹੱਥ ਮੁੜੇਗਾ ਜਿੱਦੇ ਤੂੰ ਜ਼ਿਆਦਾ ਪੈਸੇ ਲੈ ਕੇ ਜਾਏਗਾ।
ਨਾ ਕੁੱਤਾ ਬਿੱਲਾ ਸੌ ਪੰਜਾਹ ਨੂੰ ਮੈਂ ਮੈਂ ਪੰਜ ਹਜ਼ਾਰ ਲਿਆਇਆ ਤੀ, ਪੰਜ ਸੌ ਵੀ ਨਹੀਂ ਰੱਖ ਸਕਦਾ? ਜੇ ਤੂੰ ਬਾਹਰ ਅੰਦਰ ਜਾਵੇਂ, ਤੈਨੂੰ ਸੌ ਲੋੜ ਪੈ ਜੇ ਫੇਰ?
ਬੇ ਮੇਰੀ ਗੱਲ ਸੁਣ ਲੈ, ਤੈਨੂੰ ਪੈਸਿਆਂ ਦੀ ਲੋੜ ਨਹੀਂ ਪੈਂਦੀ, ਤੈਨੂੰ ਤਾਂ ਸੱਟਿਆਂ ਦੀ ਲੋੜ ਪੈਂਦੀ ਹੈਗੀ। ਨਾਲੇ ਮੇਰੀ ਗੱਲ ਸੁਣਨੀ, ਐਵੇਂ ਨਾ ਹੁਣ ਇਹਦੇ ਨਾਲ ਪਕਾਈ ਮਰੀ ਜਾ। ਤੈਨੂੰ ਪੈਸੇ ਮਿਲ ਗਏ ਨਾ, ਜਾ ਆਪਦਾ ਰਾਸ਼ਨ ਲੈ ਆਈ ਜਾ ਕੇ।
ਸਿਆਪਾ ਸਾਰਾ ਮੈਨੂੰ ਹੀ ਕਰਨਾ ਪੈਣਾ, ਜਦੋਂ ਮੇਰੇ ਸਿਰ ਤੇ ਹੀ ਆ, ਮੈਨੂੰ ਹੀ ਲਿਆਉਣਾ ਪੈਣਾਗਾ। ਇਹਦੇ ਤੱਕ ਤਾਂ ਮੈਨੂੰ ਕੋਈ ਆਸ ਨਹੀਂ ਵੀ ਇਹਨੂੰ ਲੈਣ ਭੇਜ ਦੂੰਗੀ ਤੇ ਸ਼ਾਮ ਤੱਕ ਮੁੜ ਆਊਗਾ।
ਤੂੰ ਤੂੰ ਲਿਆ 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 ਫੜਾ, ਮੈਂ ਲੈ ਆਉਂਗਾ, ਲੈ ਫੜਾ।
ਰਹਿਣ ਦੇ, ਇਹ ਵੀ ਨਹੀਂ ਮੁੜਨੇ, ਹੁਣ ਤਾਂ ਮੇਰੇ ਹੱਥ 'ਚ ਆ ਹੀ ਗਏ ਆ।
ਉਹ ਮੈਂ ਹੀ ਫੜਾਏ ਨੇ।
ਚੱਲ ਕੋਈ ਨਹੀਂ।
ਕੋਈ ਹੱਥੇਲੀ ਤੇ ਸਰੋਣੀ ਜੰਮੀ ਤੇਰੇ ਵੀ? ਹਾਂ, ਪੰਤਾਲੀ ਸੌ ਆਈ ਆ ਗਿਆ।
ਬੇ ਮੁੰਡਿਆ, ਮੈਨੂੰ ਐਂ ਦੱਸ, ਆ ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ?
ਹਾਂ। ਉਹ ਮਾਂ, ਕੀ ਹੋ ਰਿਹਾ ਤੈਨੂੰ? ਕਿਤੋਂ ਤਾਂ ਲੈ ਕੇ ਆਇਆ, ਕਿਤੋਂ ਮਰਜ਼ੀ ਲਿਆਂਦੇ ਹੁਣ। ਤੁਸੀਂ ਅੰਬ ਖਾਓ, ਗੁਠਲੀਆਂ ਨਾ ਗਿਣੋ।
ਮੈਨੂੰ ਤਾਂ ਐਂ ਲੱਗਦਾ ਤੂੰ ਪੱਕਾ ਕੁੜੀ ਕੋਲੇ ਵਗ ਗਿਆ ਹੋਵੇਗਾ ਪੈਸੇ ਲੈਣ।
ਚੱਲ ਜੇ ਕੁੜੀ ਲਵੇ ਵਗ ਵੀ ਗਿਆ, ਕਿੱਡੀ ਕੁ ਗੱਲ ਐ? ਉਹ ਬਥੇਰੇ ਪੈਸੇ ਨੂੰ ਅੱਗ ਲੱਗਦੀ ਆ ਉਹਨਾਂ ਦੇ।
ਬੇ ਤਾਂ ਹੀ ਤਾਂ ਮੈਂ ਐਡੇ ਵੱਡੇ ਘਰ 'ਚ ਵਿਆਹੀ ਐ ਵੀ ਆਪਣਾ ਵੀ ਤੋਰੀ ਫੁਲਕਾ ਚੱਲਦਾ ਰਹੇ, ਪਰ ਜੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਨਾ, ਆਪਣਾ ਕੱਖ ਨਹੀਂ ਬਚਣਾ।
ਹਾਂ, ਉਹ ਤਾਂ ਸਮੁੰਦਰ ਹੈ ਪੈਸਿਆਂ ਦਾ ਸਮੁੰਦਰ। ਜੇ ਇੱਕ ਨਦੀ ਬਾਲਟੀ ਪੈਸਿਆਂ ਦੀ ਕੱਢ ਵੀ ਲਵਾਂਗੇ ਨਾ, ਭੋਰਾ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਫਰਕ ਤਾਂ ਕੀ ਪੈਣਾ। ਨਾਲੇ ਮੇਰੀ ਗੱਲ ਸੁਣ ਬੇ, ਮੈਂ ਤਾਂ ਐਂ ਕਹਿਣੀ ਆ, ਆਪਣੀ ਕੁੜੀ ਦੇ ਦਿਓਰ ਨੂੰ, ਜੱਸ ਨੂੰ ਮੈਂ ਰਿਸ਼ਤਾ ਨਾ ਕਰਾ ਦਿਆਂ, ਉਹ ਵੱਡੇ ਸਰਦਾਰਾਂ ਦੀ ਜਿਹੜੀ ਉਹ ਸਿੱਧਰੀ ਜੀ ਕੁੜੀ ਐ।
ਹਾਂ, ਜੱਸੇ ਨੂੰ?
ਹਾਂ।
ਉਹ ਸਿਧਰੀ ਜੀ ਦਾ ਕੀ ਹੋ ਰਿਹਾ ਤੈਨੂੰ? ਕਿ ਗਰਮੀ ਤਾਂ ਨਹੀਂ ਲੱਗ ਰਹੀ?
ਬੇ ਮੈਨੂੰ ਗਰਮੀ ਨਹੀਂ ਲੱਗੀ, ਮਾੜਾ ਜਿਹਾ ਅਕਲ ਤੋਂ ਕੰਮ ਸੋਚਿਆ ਕਰ।
ਹਾਂ,
ਅੱਜ ਮੈਨੂੰ ਦੱਸਦੀ ਸੀ ਉਹ, ਕਹਿੰਦੀ ਮੇਰੀ ਸੱਸ ਸਾਕ ਦੀਆਂ ਗੱਲਾਂ ਕਰਦੀ ਹੈਗੀ, ਕਹਿੰਦੀ ਮਾਂ ਤੂੰ ਰਿਸ਼ਤਾ ਕਰਾ ਦੇ। ਵੀ ਮੈਂ ਤਾਂ ਕਹਿਣੀ ਆ, ਇਹਦੇ 'ਚ ਆਪਣਾ ਹੀ ਫਾਇਦਾ ਹੈਗਾ। ਜੇ ਕੋਈ ਤਿੱਖੀ ਚਾਤਰ ਚਲਾਕ ਆ ਗਈ, ਆਪਣਾ ਕੁਛ ਨਹੀਂ ਵੱਟਿਆ ਜਾਣਾ। ਅਗਲੀ ਨੇ ਕੁੜੀ ਨੂੰ ਪੰਜੀ ਪੰਜੀ ਗਿਣ ਕੇ ਹਿਸਾਬ ਰੱਖਿਆ ਕਰੂ। ਹੁਣ ਤਾਂ ਲੈਣ ਵਗ ਜਾਂਦਾ ਪੈਸੇ।
ਗੱਲ ਤੇਰੀ ਵੀ ਸਹੀ ਆ ਮਾਂ। ਐਵੇਂ ਜੋ ਚਲਾਕ ਜੀ ਆ ਗਈ ਨਾ, ਪਾਈ ਪਾਈ ਦਾ ਹਿਸਾਬ ਰੱਖੂ। ਹੁਣ ਤਾਂ ਭੈਣ ਚਾਰ ਪੈਸੇ ਕੱਢ ਕੇ ਮੈਨੂੰ ਫੜਾ ਵੀ ਦਿੰਦੀ ਐ। ਬਾਕੀ ਤੂੰ ਦੇਖ ਲੈ, ਮੈਂ ਤਾਂ ਇਹ ਗੱਲ ਕਰਦਾ ਵੀ ਸਿੱਧਰੀ ਜ਼ਿਆਦੇ ਆ ਉਹ।
ਬੇ ਸਿੱਧਰੀ ਨੂੰ ਆਪਾਂ ਕਿਹੜਾ ਉਹਨਾਂ ਨੂੰ ਦੱਸਣਾ ਵੀ ਕੁੜੀ ਸਿੱਧਰੀ ਐ, ਆਪਾਂ ਤਾਂ ਬਸ ਚੁੱਪ ਗੜੁੱਪ ਚ ਕਰਾ ਦਿਆਂਗੇ ਰਿਸ਼ਤਾ। ਵੀ ਜੇ ਕੋਈ ਚਾਤਰ ਚਲਾਕ ਆ ਗਈ ਨਾ, ਤਾਂ ਕੁੜੀ ਦੇ ਉੱਤੋਂ ਦੀ ਪੈ ਜੂ ਫੇਰ। ਨਾਲੇ ਜੇ ਇਹਦਾ ਰਿਸ਼ਤਾ ਕਰਾ ਦਿਆਂਗੇ ਨਾ, ਆਪਣੀ ਕੁੜੀ ਦੇ ਥੱਲੇ ਲੱਗ ਕੇ ਰਹੂ।
ਚੱਲ ਦੇਖ ਲੈ ਮਾਂ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਉਹਨਾਂ ਦੇ ਮੁੰਡੇ 'ਚ ਕਿਹੜਾ ਕੋਈ ਨੁਕਸ ਹੈ ਵੀ ਅਗਲਾ ਸਿੱਧਰੀ ਦਾ ਸਾਕ ਲਊਗਾ?
ਬੇ ਨੁਕਸ ਨੂੰ ਹੁਣ ਮੈਂ ਕਿਹੜਾ ਉਹਦਾ ਮੈਡੀਕਲ ਕਰਾਈ ਫਿਰਦੀ ਆ? ਤੇਰਾ ਵੀ ਦਿਮਾਗ ਥੋਥਾ ਹੀ ਹੈਗਾ। ਆਪਾਂ ਕੀ ਲੈਣਾ ਹੈਗਾ, ਆਪਾਂ ਤਾਂ ਆਪਦਾ ਕੰਮ ਕੱਢਣਾ ਹੈਗਾ।
ਚੱਲ ਚੰਗਾ ਫਿਰ, ਮੈਨੂੰ ਕਾਹਨੂੰ ਪੁੱਛਦੇ ਆ ਜਦੋਂ ਤੈਨੂੰ ਪਤਾ ਵੀ ਆਪਣਾ ਫਾਇਦਾ ਹੀ ਹੁੰਦਾ ਕੰਮ, ਤੂੰ ਚੇਪ ਦੇ ਪਰੇ।
ਫਿਰ ਸਲਾਹ ਲੈਣੀ ਤਾਂ ਨਹੀਂ ਕੋਈ ਮਾੜੀ ਗੱਲ ਹੈ, ਜੇ ਸਲਾਹ ਲੈ ਲਈ ਤਾਂ ਵੀ ਤੂੰ ਤਾਂ ਟਿੰਡਰ ਜਾਂਦਾ ਹੈਗਾ।
ਉਹ ਟਿੰਡਰ ਦਾ ਨਹੀਂ, ਮੈਂ ਤਾਂ ਆ ਹੈ ਮੱਥਾ ਠਣਕਦਾ ਹੁੰਦਾ ਘਰੇ ਵੜਨ ਸਰਕਲੇਸ ਪਾਉਂਦੀ ਆ ਇਹ।
ਹਾਂ।
ਉਹ ਪਾਣੀ ਦੀ ਘੁੱਟ ਦੇ ਦੇ।
ਗਈ ਯਾਰ ਇੱਕ ਤਾਂ ਪਤਾ ਆ ਗਈ।
ਨਾ ਹੁਣ ਕਾ ਤੂੰ ਮੇਰੇ ਆਲੇ ਦੁਆਲੇ ਪਾਈਲਾਂ 'ਚ ਪਾਉਂਦਾ ਫਿਰਦਾ?
ਉਹ ਯਾਰ ਦੇਖੀ, ਐਂ ਕਾਹਤੋਂ ਕਰਦੀ ਐ? ਪਾਣੀ ਪੀ ਲੈ ਪਹਿਲਾਂ। ਯਾਰ ਹੁਣ ਇਹਦੇ 'ਚ ਮੈਂ ਕੀ ਕਰਾਂ ਜੇ ਮਾਂ ਨਹੀਂ ਮੰਨੀ? ਹੁਣ ਮੈਂ ਤਾਂ ਮਨਾਉਣ ਵਾਸਤੇ ਬਥੇਰੀ ਕੋਸ਼ਿਸ਼ ਕਰੀ। ਹੁਣ ਐਂ ਦੱਸ ਤੂੰ, ਆਪਾਂ ਕਿਵੇਂ ਉਹਦਾ ਪੁੱਤ ਐਂ ਵਿਆਹ ਦੀਏ ਕਿਸੇ ਨਾਲ? ਧੱਕੇ ਨਾਲ ਥੋੜੀ ਵਿਆਹ ਕਰ ਸਕਦੇ ਆਂ।
ਕਿਉਂ ਨਹੀਂ ਕਰ ਸਕਦੇ? ਅਸਲ ਦੇ ਵਿੱਚ ਗੱਲ ਇਹ ਹੈ ਕਿ ਤੂੰ ਮਾਂ ਨਾਲ ਗੱਲ ਕੀਤੀ ਨਹੀਂ। ਤੂੰ ਘਰ ਦਾ ਵੱਡਾ ਮੁੰਡਾ ਔਰ ਮਾਂ ਗੱਲ ਤੇਰੀ ਨਾ ਮੰਨੇ, ਤੇਰੀ ਗੱਲ ਨੂੰ ਕਿੱਦਾਂ ਟਾਲ ਸਕਦੀ ਆ? ਹੈ ਉਹ ਤੇਰੇ 'ਚ ਤਾਂ ਹਿੰਮਤ ਹੀ ਨਹੀਂ ਵੀ ਤੂੰ ਮਾਂ ਨਾਲ ਗੱਲ ਕਰ ਲਵੇਂ।
ਉਹ ਆਹੋ ਯਾਰ, ਨਹੀਂ ਹੈਗੀ ਹਿੰਮਤ। ਮੈਂ ਸੱਚੀ ਅੱਕ ਗਿਆ ਹੁਣ ਤੁਹਾਡੇ ਨੂੰ ਤੇ ਸੱਸ ਦੇ ਕਲੇਸ਼ ਤੋਂ। ਮੈਨੂੰ ਤਾਂ ਐਂ ਵੀ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਜੇ ਤੈਨੂੰ ਨਹੀਂ ਸਮਝ ਆਉਂਦੀ ਨਾ, ਫਿਰ ਤੂੰ ਐਂ ਕਰ, ਤੂੰ ਮੈਨੂੰ ਮੇਰੇ ਪੇਕੇ ਛੱਡ ਆ, ਠੀਕ ਹੈ? ਮੈਂ ਉੱਥੇ ਰਹਿ ਲੂੰ। ਜਦੋਂ ਆਪਦੇ ਭਰਾ ਦਾ ਵਿਆਹ ਕਰ ਦੇਂਗਾ, ਤੇਰੀ ਭਰਜਾਈ ਆ ਗਈ, ਫਿਰ ਉਹਦੇ ਹੱਥਾਂ ਦੀਆਂ ਪੱਕੀਆਂ ਖਾ ਲਿਆ ਕਰੀ। ਨਾਲੇ ਖਾਵੇਂਗਾ ਵੀ ਉਦੋਂ ਜੇ ਅਗਲੀ ਖਵਾਊਗੀ।
ਉਹ ਉਹ ਯਾਰ ਦੇਖੀ ਡਿੰਪਲ, ਗੁੱਸਾ ਕਾਹਤੋਂ ਕਰਦੀ ਐ? ਮੈਂ ਤਾਂ ਤੇਰੇ ਵਾਸਤੇ ਸਰਪ੍ਰਾਈਜ਼ ਲੈ ਕੇ ਆਇਆ ਸੀ। ਹੂੰ।
ਕੀ ਕੀ ਸਰਪ੍ਰਾਈਜ਼ ਲੈ ਕੇ ਆਇਆ ਸੀ ਤੂੰ ਮੇਰੇ? ਕਰੀ ਜਾਨਾ ਤੇਰੇ ਲਈ ਤੇਰੇ ਲਈ ਸਰਪ੍ਰਾਈਜ਼ ਲੈ ਕੇ ਆਇਆ ਸੀ।
ਓਏ ਮੈਂ ਨਾ ਤੇਰੇ ਲਈ ਫਿਲਮਾਂ ਦੀਆਂ ਟਿਕਟਾਂ ਲੈ ਕੇ ਆਇਆ ਸੀ ਦੋ, ਆਪਾਂ ਦੋਨੇ ਚੱਲੀਏ ਫਿਲਮ ਦੇਖਣ।
ਫਿਰ ਫਿਲਮਾਂ ਦੀ ਟਿਕਟਾਂ ਹੀ ਨੇ, ਕੋਈ ਹੀਰਿਆਂ ਦਾ ਹਾਰ ਤਾਂ ਨਹੀਂ। ਨਾਲੇ ਮੈਂ ਨਹੀਂ ਜਾਂਦੀ, ਆਪਦਾ ਜਾ ਜਿੱਧਰ ਜਾਣਾ।
ਯਾਰ ਦੇਖੀ, ਇੰਨਾ ਚੰਗਾ ਮੂਡ ਹੈ ਫਿਲਮ ਦੇਖਣ ਦਾ, ਤੂੰ ਐਂ ਕਿਉਂ ਕਰਦੀ ਐ? ਚੱਲ ਪੈ ਨਾ ਯਾਰ।
ਚੱਲ ਠੀਕ ਆ, ਵਗ ਜੂੰਗੀ, ਪਰ ਇੱਕ ਸ਼ਰਤ ਆ ਫਿਰ ਮੇਰੀ।
ਹਾਂ।
ਤੂੰ ਜਦੋਂ ਘਰੇ ਵਾਪਸ ਆਏਂਗਾ ਨਾ, ਫਿਰ ਤੂੰ ਮਾਂ ਨੂੰ ਮਨਾਵੇਂਗਾ।
ਚੱਲ ਠੀਕ ਹੈ, ਪੱਕਾ ਸਹੁੰ ਲੱਗੇ, ਮੈਂ ਮਾਂ ਨੂੰ ਮਨਾਉਣ ਦਾ ਕੋਈ ਪੱਕਾ ਹੀਲਾ ਕੱਢੂੰਗਾ, ਪਰ ਹੁਣ ਤੂੰ ਮੇਰੇ ਨਾਲ ਚੱਲ ਪੈ।
ਚੱਲ ਕੋਈ ਨਹੀਂ, ਕੱਢ ਗੱਡੀ ਫਿਰ ਚੱਲਦੇ ਆਂ।
ਠੀਕ ਹੈ, ਮੈਂ ਮਾੜਾ ਜਿਹਾ ਬੇਬੇ ਨੂੰ ਦੱਸਦਾ ਵੀ ਅਸੀਂ ਫਿਲਮ ਦੇਖ ਕੇ ਆਉਂਦੇ ਹਾਂ, ਠੀਕ ਹੈ?
ਬੇਬੇ ਨੂੰ ਦੱਸ ਦੇ, ਕੋਈ ਗੱਲ ਹੋ ਜਵੇ ਨਾ, ਘਰ ਦੀ ਹਰੇਕ ਗੱਲ ਤੁਸੀਂ ਉਹਨੂੰ ਪ੍ਰਧਾਨ ਨੂੰ ਦੱਸਿਆ ਕਰੋ, ਅਸੀਂ ਇੱਧਰ ਚੱਲੇ ਆ, ਉੱਧਰ ਚੱਲੇ ਆ।
ਉਹ ਚੱਲ ਉਹ ਧਿਆਨ ਰੱਖੂਗੀ ਮਾੜਾ ਜਿਹਾ ਦੱਸ।
ਐਂ ਵੀ ਦੱਸ ਦਿਆ ਕਰੋ ਵੀ ਹੱਗਣ ਚੱਲੇ ਆ।
ਉਹ ਚੱਲ ਦੱਸ ਲੈਣ ਦੇ। ਹੈਂ, ਦੱਸਿਆ ਮੈਂ।
ਜਾ ਆ। ਕੋਈ ਗੱਲ ਹੋ ਜਵੇ ਇੱਥੇ ਤਾਂ ਨਾ ਮਾਂ ਹੀ ਪ੍ਰਧਾਨ ਬਣੀ ਹੋਈ ਆ। ਪਰ ਕੋਈ ਨਾ ਮਾਂ, ਤੂੰ ਮੈਨੂੰ ਇੰਨੀ ਕੱਚੀ ਨਾ ਸਮਝੀ। ਸੱਸ ਦਾ ਰਿਸ਼ਤਾ ਤਾਂ ਮੈਂ ਹੀ ਕਰਾਉਂਗੀ। ਤੂੰ ਜੋ ਮਰਜ਼ੀ ਕਰ ਲਾ, ਜਿੰਨਾ ਮਰਜ਼ੀ ਤੂੰ ਸੋਚ ਵੀ ਤੂੰ ਆਪਦੇ ਮੁੰਡੇ ਨੂੰ ਨਾ ਆਪਣੀ ਗੱਲਾਂ 'ਚ ਰੱਖੇਂਗੀ।
ਲੈ ਦੇਖ ਤਾਂ ਸਹੀ, ਚੰਗਾ ਭਲਾ ਸੋਫਾ ਆ, ਚੱਕ ਕੇ ਕਬਾੜ ਚ ਮਾਰਿਆ। ਜੇ ਪੈਸੇ ਲੱਗੇ ਹੋਣ ਤਾਂ ਚੀਜ਼ ਸਾਂਭੇ, ਊਂ ਕਾਹਨੂੰ ਸਾਂਭਣੀ ਆ?
ਮਾਂ।
ਹਾਂ।
ਉਰੇ ਖੜੀ ਕਰਦੀ ਐ?
ਆ ਸੋਫਾ ਦੇਖਦੀ ਆ ਜਿਹੜਾ ਤੇਰੀ ਤੀਵੀਂ ਨੇ ਉਹੀ ਚੱਕ ਕੇ ਮਾਰਿਆ। ਨਾ ਇਹਨੂੰ ਸਵਾਰ ਲਓ, ਕੀ ਲੱਗਣੇ ਸੀ ਪੈਸੇ? ਦੋ ਚਾਰ ਸੌ ਲੱਗ ਜਾਂਦਾ। ਨਾਲੇ ਤੂੰ ਕਿਹੜਾ ਹੁਣ ਹੁਕਮ ਲੈ ਕੇ ਆ ਗਿਆ ਮੇਰੇ ਲਈ। ਕੀ ਪੁੱਛਣਾ ਆ?
ਉਹ ਯਾਰ ਕੋਈ ਕੋਈ ਹੁਕਮ ਨਹੀਂ ਹੈਗਾ, ਮੈਂ ਤਾਂ ਨਾ ਉਹੀ ਨਾ ਤੂੰ ਉਹਦੇ ਵਿਚਾਰੀ ਦੇ ਮਗਰ ਪਈ ਰਿਹਾ ਕਰ, ਉਹ ਤੈਨੂੰ ਕੀ ਕਹਿੰਦੀ ਹੈ।
ਹੈਂ, ਉਹ ਵਿਚਾਰੀ ਕਾਹਨੂੰ ਕੁਛ ਕਹਿੰਦੀ ਮੈਨੂੰ? ਮੈਂ ਹੀ ਮਾੜੀ ਆ, ਮੈਂ ਹੀ ਕਹਦੀ ਉਹਨੂੰ ਜੋ ਕਹਿੰਦੀ ਆ। ਉਹਦੇ ਤਾਂ ਬੂਥੇ 'ਚ ਜ਼ਬਾਨ ਹੀ ਹੈ ਨਹੀਂ।
ਚੱਲ ਚੰਗਾ, ਮੈਂ ਤਾਂ ਤੈਨੂੰ ਇਹ ਦੱਸਣ ਆਇਆ ਤੀ, ਉਹ ਉਹ ਕਹਿਣ ਆਇਆ ਤੀ ਵੀ ਮੈਂ ਤੇ ਤੇਰੀ ਨੂੰਹ ਨਾ ਫਿਲਮ ਦੇਖਣ ਚੱਲੇ ਹਾਂ, ਠੀਕ ਹੈ? ਜੇ ਤੇਰੀ ਇਜਾਜ਼ਤ ਹੋਵੇ ਵਗ ਜੀਏ, ਨਾਲੇ ਉਹ ਨਹੀਂ ਮੈਨੂੰ ਹੁਕਮ ਲਾ ਕੇ ਭੇਜਦੀ ਸਾਰਾ ਦਿਨ, ਮੈਂ ਆਪਦੇ ਵੀ ਕੰਮ ਆ ਸਕਦਾ ਤੇਰੇ ਕੋਲੇ।
ਦੇਖ ਲੈ ਜ਼ਬਾਨ ਕਿਵੇਂ ਬਦਲ ਗਿਆ। ਮੈਂ ਤੈਨੂੰ ਦੱਸਣ ਆਇਆ ਵੀ ਅਸੀਂ ਫਿਲਮ ਦੇਖਣ ਚੱਲੇ ਆ, ਜੇ ਤੇਰੀ ਇਜਾਜ਼ਤ ਹੋਵੇ ਤਾਂ ਅਸੀਂ ਜਾਈਏ ਨਾ। ਆਹ ਕੀ ਹੈ? ਤੂੰ ਮੈਨੂੰ ਦੱਸਣ ਆਇਆ ਕਿ ਪੁੱਛਣ ਆਇਆ? ਪੁੱਛਣ ਕਾਹਨੂੰ ਆਇਆ? ਹੋ ਮੈਡਮ, ਉਹ ਜਿਹੜੀ ਪਰੇ ਖੜੀ ਆ ਬੂਥਾ ਚੱਕ ਕੇ, ਉਹਦਾ ਹੁਕਮ ਲੈ ਕੇ ਆਇਆ ਵੀ ਜਾ ਬੁੜੀ ਨੂੰ ਦੱਸਿਆ ਤੇਰੀ ਤੀਵੀਂ ਆ, ਜਾ ਜਿੱਥੇ ਮਰਜ਼ੀ ਲੈ ਕੇ ਤੁਰਿਆ ਫਿਰ।
ਚੱਲ ਮਾਂ ਕਿਉਂ ਉਹ ਕਿਉਂ ਇੰਨਾ ਬੋਲਦੀ ਹੁੰਨੀ ਆ ਮਾਂ, ਕਿਸੇ ਟਾਈਮ ਠੰਡੀ ਵੀ ਹੋ ਜਾਇਆ ਕਰ ਮਾੜਾ ਮੋਟਾ।
ਉਹਦੇ ਕੰਮ ਮੈਨੂੰ ਠੰਡੀ ਨਹੀਂ ਹੋਣ ਦਿੰਦੇ।
ਚੱਲ ਚੰਗਾ, ਐਡੀ ਉੱਚੀ ਨਾ ਬੋਲ, ਇੱਕ ਤਾਂ ਪਤਾ ਨਹੀਂ ਕੀ ਖਾਂਦੀਆਂ ਨੇ ਦੋਨੇ।
ਵਧੀਆ ਹੋਇਆ ਤੁਸੀਂ ਚਲੇ ਗਏ, ਜਾਓ ਜਾਓ ਫਿਲਮ ਦੇਖਣ। ਜੇ ਤੂੰ ਮੈਨੂੰ ਦੱਸ ਕੇ ਨਾ ਵੀ ਜਾਂਦਾ ਨਾ ਤਾਂ ਵੀ ਮੈਨੂੰ ਕੋਈ ਇਤਰਾਜ਼ ਨਹੀਂ ਸੀ ਹੋਣਾ, ਕਿਉਂਕਿ ਅੱਜ ਮੈਂ ਜੱਸ ਦਾ ਰਿਸ਼ਤਾ ਨਾ ਕਰਕੇ ਸਾਹ ਲਊਂਗੀ। ਕਰਦੀ ਹਾਂ ਵਿਚੋਲੇ ਨੂੰ ਫੋਨ ਵੀ ਆ ਜਾਓ ਭਾਈ, ਨਿਗਾਹ ਮਾਰ ਜਾਓ ਮੁੰਡੇ ਨੂੰ ਵੀ ਤੇ ਘਰ ਕੰਨਿਓ ਵੀ। ਆ ਜੱਸ ਨੂੰ ਵੀ ਦੱਸ ਹੀ ਦੇਵਾਂ ਵੀ ਭਾਈ ਤੈਨੂੰ ਕੁੜੀ ਵਾਲੇ ਦੇਖਣ ਆਉਣ ਲੱਗੇ ਨੇ। ਠੀਕ ਹੈ, ਦੱਸਦੀ ਹਾਂ।
ਨਾ ਕੀ ਗੱਲ ਹੋ ਗਈ, ਤੂੰ ਕਿਉਂ ਉਖੜੀ ਉਖੜੀ ਜਿਹੀ ਬੈਠੀ ਐ?
ਮੰਮੀ, ਉਖੜਾ ਨਾ ਤਾਂ ਹੋਰ ਕੀ ਕਰਾਂ? ਮਸਾਂ ਸ਼ਹਿਰ ਜਾ ਕੇ ਇੱਕ ਚੀਜ਼ ਪਸੰਦ ਆਉਂਦੀ ਹੈ ਤੇ ਉਹ ਵੀ ਨਹੀਂ ਮਿਲਦੀ ਹੈਗੀ।
ਲੈ, ਇਹੋ ਜਿਹਾ ਤੈਨੂੰ ਕੀ ਪਸੰਦ ਆ ਗਿਆ ਜਿਹਨੇ ਮੇਰੀ ਧੀ ਦਾ ਮੂਡ ਹੀ ਖਰਾਬ ਕਰਤਾ?
ਬਸ ਮੰਮੀ, ਪੁੱਛੋ ਨਾ ਕੁਛ, ਮਾੜੀ ਕਿਸਮਤ। ਮਸਾਂ ਇੱਕ ਚੀਜ਼ ਪਸੰਦ ਕਰੀ ਸੀ, ਉਹ ਵੀ ਹੱਥੋਂ ਨਿਕਲ ਗਈ।
ਦੱਸ ਤਾਂ ਦੇ ਬਸ।
ਚਲੋ ਛੱਡੋ ਇਹ ਗੱਲਾਂ ਨੂੰ, ਡੈਡੀ ਦੱਸੋ ਕਿੱਥੇ ਨੇ?
ਤੇਰੇ ਡੈਡੀ ਦਾ ਪੁੱਤ ਉਹ ਆਪਣੇ ਵਿਚੋਲਾ ਨਹੀਂ ਆਇਆ ਸੀ ਉਹਦੇ ਘਰੇ?
ਹਾਂ।
ਉਹਦੇ ਨਾਲ ਮੁੰਡੇ ਨੂੰ ਨਿਗਾਹ ਥਾਈਂ ਕੱਢਣਗੇ।
ਕੀ ਹੈ ਮੰਮੀ, ਤੁਸੀਂ ਜਮਾ ਹੱਦ ਕਰਦੇ ਹੋ। ਹਲੇ ਚਾਰ ਦਿਨ ਹੋਏ ਵਿਚੋਲਾ ਆਏ ਨੂੰ ਤੇ ਤੁਸੀਂ ਮੁੰਡਾ ਵੀ ਦੇਖਣ ਤੁਰ ਗਏ।
ਲੈ ਫੇਰ ਕੀ ਹੁੰਦਾ ਪੁੱਤ, ਮੁੰਡਾ ਤਾਂ ਦੇਖਣਾ ਹੀ ਐ, ਨਾਲੇ ਤੇਰਾ ਵਿਆਹ ਤਾਂ ਕਰਨਾ ਹੀ ਐ, ਅੱਜ ਨਹੀਂ ਤਾਂ ਕੱਲ।
ਮੰਮੀ, ਤੁਸੀਂ ਕਮਾਲ ਕਰਦੇ ਹੋ, ਤੁਹਾਨੂੰ ਘਰੋਂ ਕੱਢਣ ਦੀ ਮੈਨੂੰ ਬਾਹਲੀ ਕਾਹਲੀ ਨਹੀਂ ਹੋ ਰਹੀ?
ਲੈ ਮੇਰੀ ਕਮਲੀ ਧੀ, ਕਦੇ ਮਾਂ ਪਿਓ ਵੀ ਧੀਆਂ ਨੂੰ ਘਰੋਂ ਬਾਹਰ ਕੱਢਦੇ ਹੁੰਦੇ ਐ? ਨਾਲੇ ਪੁੱਤ ਸਾਡਾ ਤਾਂ ਤੇਰੇ ਨਾਲ ਹੀ ਜੱਗ ਵਸਦਾ ਹੈ।
ਨਾ ਮੰਮੀ, ਫਿਰ ਇੰਨੀ ਕਾਹਲੀ ਕਿਉਂ? ਖੜ ਜਾਓ ਸਾਲ ਦੋ ਸਾਲ।
ਓਹੋ ਕੋਈ ਨਾ ਪੁੱਤ, ਹਲੇ ਤਾਂ ਤੇਰਾ ਡੈਡੀ ਦੇਖਣ ਹੀ ਗਿਆ ਮੁੰਡੇ ਨੂੰ, ਹਲੇ ਕੀ ਪਤਾ ਗੱਲ ਬਣੂਗੀ ਜਾਂ ਨਾ ਬਣੂਗੀ।
ਫਿਰ ਤੁਸੀਂ ਇੰਨੀ ਕਾਹਲੀ ਕਿਉਂ ਕਰਦੇ ਹੋ?
ਚੱਲ ਤੂੰ ਛੱਡ, ਕੋਈ ਨਾ, ਆ ਜਾਂਦਾ ਤੇਰਾ ਡੈਡੀ, ਉਹਨੂੰ ਆਉਣ ਦੇ, ਆਪਾਂ ਉਹਦੇ ਨਾਲ ਗੱਲ ਕਰਦੇ ਹਾਂ। ਨਾਲੇ ਐਂ ਦੱਸ ਪੁੱਤ, ਕਿਹੜੀ ਚੀਜ਼ ਪਸੰਦ ਆਈ ਸੀ ਤੈਨੂੰ ਸ਼ਹਿਰ?
ਮੰਮੀ, ਉਹ ਤਾਂ ਨਾ ਮੈਨੂੰ ਇੱਕ ਸੂਟ ਸੀਗਾ ਜਿਹੜਾ ਬਹੁਤ ਪਸੰਦ ਆਇਆ। ਇਹ ਤੋਂ ਪਹਿਲਾਂ ਮੈਂ ਸਿਲੈਕਟ ਕਰਕੇ ਉਹਨੂੰ ਪੈਕ ਕਰਾਉਂਦੀ, ਉਹ ਤਾਂ ਪਹਿਲਾਂ ਹੀ ਕਿਸੇ ਹੋਰ ਨੇ ਲੈ ਲਿਆ।
ਲੈ ਫਿਰ ਤੂੰ ਹੋਰ ਲੈ ਲੈਣਾ ਸੀ ਉਹਦੇ ਨਾਲ ਦਾ।
ਉਹ ਮੰਮੀ, ਕਿੱਥੋਂ ਲੈਂਦੀ ਮੈਂ ਉਹੀ ਸੂਟ ਪਿੱਛੇ ਉਹਨਾਂ ਦੇ ਬਹੁਤ ਹਾੜੇ ਕੱਢੇ, ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ।
ਚੱਲ ਕੋਈ ਨਾ ਪੁੱਤ, ਕੋਈ ਨਾ, ਮੈਂ ਤੈਨੂੰ ਇਹੋ ਜਿਹਾ ਸੂਟ ਲਿਆ ਦੂੰਗੀ, ਤੂੰ ਮੈਨੂੰ ਦਿਖਾ ਕੇ ਇਹੋ ਜਿਹਾ ਸੀ ਉਹ।
ਨਹੀਂ ਮਿਲਦਾ ਮੰਮੀ ਉਹਦੇ ਨਾਲ ਦਾ ਕੋਈ, ਉਹ ਕਹਿੰਦੇ ਸਾਰੇ ਸ਼ਹਿਰ 'ਚ ਨਹੀਂ ਹੈਗਾ ਇਹੋ ਜਿਹਾ ਸੂਟ। ਮੈਂ ਬਹੁਤ ਹਾੜੇ ਕੱਢੇ ਪਰ ਦਿੱਤਾ ਹੀ ਨਹੀਂ ਉਹਨਾਂ ਨੇ ਮੈਨੂੰ।
ਦਿਖਾ ਤਾਂ ਸਹੀ ਮੈਨੂੰ।
ਆਹ ਵਾਲਾ ਸੂਟ ਹੈ ਮੰਮੀ।
ਲੈ ਦੱਸ, ਆ ਇੱਕ ਸੂਟ ਪਿੱਛੇ ਰਿਸ ਗਈ ਮੇਰੀ ਧੀ, ਇਹੋ ਜਿਹੇ ਤਾਂ ਸੂਟਾਂ ਦਾ ਮੈਂ ਤੈਨੂੰ ਢੇਰ ਲਾ ਦਿਆਂ।
ਮੰਮੀ, ਇੱਕ ਤਾਂ ਨਾ ਮੇਰਾ ਮੂਡ ਖਰਾਬ ਸੀ, ਮੈਨੂੰ ਸੂਟ ਨਹੀਂ ਮਿਲਿਆ, ਤੇ ਉੱਤੋਂ ਤੁਸੀਂ ਇਹ ਵਿਆਹ ਵਾਲੀ ਗੱਲ ਕਰਕੇ ਜਮੀ ਮੂਡ ਖਰਾਬ ਕਰਤਾ।
ਕੋਈ ਨਾ ਪੁੱਤ, ਕੋਈ ਨਾ, ਤੂੰ ਉਹ ਗੱਲ ਛੱਡ, ਤੂੰ ਐਂ ਦੱਸ ਮੈਨੂੰ ਤੈਨੂੰ ਆਹ ਸੂਟ ਚਾਹੀਦਾ ਹੈ?
ਹੂੰ।
ਕੋਈ ਨਾ, ਮੈਂ ਮੰਗਵਾ ਦੂੰਗੀ, ਆਪੇ ਮੰਗਵਾ ਕੇ ਦੂੰ ਮੇਰੀ ਧੀ ਨੂੰ।
ਸੱਚੀ?
ਲੈ ਹੋਰ ਕੀ ਨਹੀਂ ਵੀ।
ਪਰ ਉਹ ਤਾਂ ਕਹਿੰਦੇ ਸੀ ਆਹ ਸ਼ਹਿਰ 'ਚੋਂ ਮਿਲਣਾ ਹੀ ਨਹੀਂ।
ਕੋਈ ਨਾ ਪੁੱਤ, ਕੋਈ ਨਾ, ਉਹ ਸ਼ਹਿਰ 'ਚ ਨਹੀਂ, ਹੋਰ ਵੀ ਸ਼ਹਿਰ ਬਥੇਰੇ ਨੇ, ਜਿੱਥੋਂ ਮਰਜ਼ੀ ਮੰਗਵਾਵਾਂ, ਤੈਨੂੰ ਸੂਟ ਮੰਗਵਾ ਕੇ ਦੇ ਦੂੰ ਮੈਂ।
ਨਾ ਭੈਣ ਜੀ, ਘਰ-ਬਾਰ ਤੇ ਮੁੰਡਾ ਤਾਂ ਮੈਨੂੰ ਪਸੰਦ ਹੈ। ਬਾਕੀ ਮੈਂ ਪੁੱਛ ਸਕਦਾ ਕਿ ਤੁਸੀਂ ਇੰਨੀ ਕਾਹਲੀ ਨਾਲ ਇੰਨੀ ਜਲਦੀ ਜਲਦੀ ਸਾਨੂੰ ਕਿਉਂ ਬੁਲਾਇਆ? ਨਾਲੇ ਮੈਂ ਸੁਣਿਆ ਵੀ ਤੁਹਾਡੇ ਵੱਡੇ ਨੂੰਹ ਪੁੱਤ ਵੀ ਹੈਗੇ ਆ, ਉਹ ਉਹ ਨਹੀਂ ਦਿਸ ਰਹੇ ਕਿਤੇ?
ਅਮ, ਹਾਂਜੀ, ਉਹ ਵੱਡੇ ਨੌ ਪੁੱਤ ਜੀ, ਉਹ ਦਰਅਸਲ ਮੇਰੀ ਕੁੜਮਣੀ ਜ਼ਿਆਦਾ ਢਿੱਲੀ ਹੋ ਗਈ, ਅ, ਬਿਮਾਰ ਹੋ ਗਈ ਸਵੇਰੇ, ਤਾਂ ਅਚਾਨਕ ਹੀ ਉਹਨਾਂ ਨੂੰ ਜਾਣਾ ਪਿਆ।
ਅੱਛਾ ਅੱਛਾ,
ਤੁਹਾਨੂੰ ਪਤਾ ਹੀ ਆ, ਧੀਆਂ ਵਾਲੇ ਵੀ ਧੀਆਂ ਦੇ ਕੇ ਪੁੱਤ ਖਰੀਦਦੇ ਨੇ, ਤਾਂ ਦੁੱਖ ਦੇ ਸੁੱਖ ਦੇ ਵਿੱਚ ਜਵਾਈਆਂ ਭਾਈਆਂ ਨੂੰ ਵੀ ਖੜਨਾ ਪੈਂਦਾ।
ਬਿਲਕੁਲ ਜੀ ਬਿਲਕੁਲ, ਉਹ ਤਾਂ ਠੀਕ ਹੈ ਤੁਹਾਡੀ ਗੱਲ।
ਹਾਂ, ਤੇ ਚਾ ਅਚਾਨਕ ਉਹ ਸਵੇਰੇ ਚਲੇ ਗਏ ਜੀ।
ਹਾਂ, ਅੱਛਾ ਅੱਛਾ,
ਇਹ ਤਾਂ ਸਰਦਾਰ ਸਾਹਿਬ ਪਤਾ ਕੀ ਹੈ ਜੀ ਗੱਲ, ਰਿਸ਼ਤੇਦਾਰੀ ਦੇਖੋ ਜਾਣਾ ਬਣਦਾ ਹੈਗਾ, ਪਰ ਤੁਸੀਂ ਐਂ ਦੇਖੋ ਵੀ ਆਹ ਮੁੰਡਾ ਹੈ, ਆਹ ਘਰ-ਬਾਰ ਹੈ, ਦੇਖੋ ਸਾਰਾ ਕੁਛ, ਜੇ ਤੁਹਾਡੇ ਪਸੰਦ ਹੈ ਤਾਂ ਗੱਲ ਅੱਗੇ ਤੋਰੀਏ ਆਪਾਂ।
ਹਾਂ ਹਾਂ ਹਾਂ। ਅਹ, ਕਾਕਾ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਸ਼ਹਿਰ ਨੌਕਰੀ ਕਰਦਾ ਪ੍ਰਾਈਵੇਟ ਕੰਪਨੀ 'ਚ ਜੀ।
ਭਾਈ ਸਾਹਿਬ, ਆ ਦੇਖ ਲਓ, ਇੰਨਾ ਭੋਲਾ ਆ ਨਾ ਮੇਰਾ ਪੁੱਤ, ਇਹ ਇਹੀ ਦੱਸਦਾ ਵੀ ਮੈਂ ਸ਼ਹਿਰ 'ਚ ਨੌਕਰੀ ਕਰਦਾ, ਇਹ ਨਹੀਂ ਦੱਸਦਾ ਵੀ ਮੈਂ ਬਹੁਤ ਵੱਡੀ ਕੰਪਨੀ 'ਚ ਮੈਨੇਜਰ ਲੱਗਾ ਹੋਇਆ ਆ, ਖਾਸੀ ਤਨਖਾਹ ਆ, ਅਮ, ਆ ਜਾਂਦਾ ਪੰਤਾਲੀ ਕੁ ਹਜ਼ਾਰ ਰੁਪਇਆ ਮਹੀਨੇ ਦਾ।
ਅੱਛਾ ਅੱਛਾ ਅੱਛਾ।
ਹਾਂਜੀ,
ਆਹ ਦੇਖ ਲਓ ਸਰਦਾਰ ਸਾਹਿਬ, ਇੰਨੀ ਨਮਰਤਾ ਮੁੰਡੇ 'ਚ। ਮੁੰਡੇ ਨੇ ਆਪਾਂ ਨੂੰ ਨਹੀਂ ਦੱਸਿਆ। ਦੇਖ ਲਓ, ਮੁੰਡੇ ਦੀ ਮਾਂ ਦੱਸ ਰਹੀ ਹੈ ਵੀ ਇਹਦੀ ਇੰਨੀ ਤਨਖਾਹ ਹੈ ਜਾਂ ਇੰਨੇ ਪੈਸੇ ਇਹ ਕਮਾਉਂਦਾ ਹੈ।
ਦੱਸਦਾ ਨਹੀਂ, ਦੱਸਦਾ ਨਹੀਂ, ਤੁਹਾਨੂੰ ਪਤਾ ਹੀ ਹੈ ਜੀ ਅ, ਜਵਾਕਾਂ ਦਾ ਤਾਂ ਤੁਸੀਂ ਤਾਂ ਪਹਿਲਾਂ ਤੋਂ ਜਾਣਦੇ ਆ।
ਠੀਕ ਹੈ ਜੀ। ਹਾਂ, ਨਹੀਂ ਨਹੀਂ ਨਹੀਂ।
ਬਾਕੀ ਭਾਈ ਸਾਹਿਬ, ਐਦਾਂ ਦਾ ਮੁੰਡਾ ਤਾਂ ਨਾ ਤੁਸੀਂ ਦੀਵਾ ਲੈ ਕੇ ਵੀ ਦੁਨੀਆ ਤੇ ਲੱਭੂਗੇ ਤਾਂ ਵੀ ਨਹੀਂ ਲੱਭਣਾ ਤੁਹਾਨੂੰ। ਬਾਲਾ ਹੀ ਨੇਕ ਮੁੰਡਾ, ਨਾ ਕੁਛ ਖਾਵੇ ਨਾ ਕੋਈ ਪੀਵੇ, ਬਸ ਆ ਰੋਟੀ ਦਾ ਬੈਲ ਜ਼ਰੂਰ ਹੈ, ਰੋਟੀ ਜ਼ਰੂਰ ਤਿੰਨ ਟਾਈਮ ਖਾ ਲੈਂਦਾ।
ਚਲੋ ਵਧੀਆ ਹੈ, ਅੱਜ ਕੱਲ੍ਹ ਇੱਦਾਂ ਦੇ ਮੁੰਡੇ ਬਹੁਤ ਘੱਟ ਮਿਲਦੇ ਆ।
ਦੇਖੋ ਭੈਣ ਜੀ, ਜੇ ਮੈਨੂੰ ਜੱਸ ਬਾਰੇ ਪਤਾ ਸੀ, ਮੈਂ ਤਾਂ ਹੀ ਸਰਦਾਰ ਸਾਹਿਬ ਨੂੰ ਦੱਸ ਪਾਈ ਸੀ ਵੀ ਬਹੁਤ ਵਧੀਆ ਮੁੰਡਾ ਹੈ, ਬਹੁਤ ਵਧੀਆ ਪਰਿਵਾਰ ਹੈ। ਇਹ ਕਹਿੰਦੇ ਫਿਰ ਆਪਾਂ ਚਲੋ ਗੱਲਬਾਤ ਕਰ ਲੈਂਦੇ ਕਰਕੇ।
ਨਾਲੇ ਤੁਹਾਨੂੰ ਪਤਾ ਹੀ ਆ ਭਾਈ ਸਾਹਿਬ, ਅੱਜ ਕੱਲ੍ਹ ਜ਼ਮਾਨਾ ਇੰਨਾ ਖਰਾਬ ਹੈ, ਕੋਈ ਧੀ ਪੁੱਤ ਨੂੰ ਦੇਖ ਸੋਚ ਕੇ ਹੱਥ ਪਾਉਂਦਾ। ਜਿਹੜਾ ਕੋਈ ਧੀ ਪੁੱਤ ਚੰਗਾ ਹੋਊਗਾ, ਕਬੀਲਦਾਰ ਘਰ 'ਚ ਹੋਊਗਾ, ਸਮਝਦਾਰ ਹੋਊਗਾ, ਉਹਦੀ ਕੋਈ ਜ਼ਿੰਮੇਵਾਰੀ ਲੈਂਦਾ, ਨਹੀਂ ਤਾਂ ਜ਼ਿੰਮੇਵਾਰੀ ਤਾਂ ਆਪਣੇ ਆਪਾਂ ਮਨ ਦੀ ਨਹੀਂ ਲੈ ਸਕਦੇ।
ਸਹੀ ਗੱਲ ਆ ਭੈਣ ਜੀ ਤੁਹਾਡੀ।
ਹਾਂ,
ਫਿਰ ਆਪਾਂ ਕੱਚਾ ਸ਼ਗਨ ਕਰ ਹੀ ਦਿੰਦੇ ਹਾਂ ਇੱਕ ਵਾਰੀ ਫਿਰ, ਹੈਂ ਭਾਲ ਸਿੰਘ?
ਮੈਂ ਕਹਿੰਦਾ ਜੀ, ਸ਼ੁਭ ਕੰਮ 'ਚ ਦੇਰੀ ਕਿਉਂ? ਜੇ ਤੁਹਾਨੂੰ ਸਾਰਾ ਕੁਝ ਪਸੰਦ ਹੈ ਤਾਂ ਆਪਾਂ ਕਰੋ ਕੰਮ।
ਚਲੋ ਆ ਲਓ ਕਾਕਾ ਜੀ, ਸਾਡੇ ਵੱਲੋਂ ਸ਼ਗਨ ਪੱਕਾ ਹੀ ਸਮਝੋ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭਾਈ ਸਾਹਿਬ ਜੀ।
ਤੁਹਾਨੂੰ ਵੀ।
ਹੈਂ
ਲਓ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਬਾਕੀ ਸਰਦਾਰ ਜੀ, ਜਿਹੜਾ ਤੁਸੀਂ ਕਹਿੰਦੇ ਵੱਡਾ ਨੂੰਹ ਪੁੱਤ, ਉਹਨਾਂ ਨਾਲ ਤਾਂ ਆਪਣੀਆਂ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ।
ਹੂੰ
ਹੁਣ ਆਪਣਾ ਇਹਨਾਂ ਨਾਲ ਰਿਸ਼ਤਾ ਜੁੜ ਗਿਆ ਤੇ
ਅ
ਹੂੰ
ਬਸ ਅੱਗੇ ਮਿਲਦੇ ਹੀ ਰਹਾਂਗੇ ਜੀ।
ਜੇ ਵੱਡੇ ਨੂੰਹ ਪੁੱਤ ਇੱਥੇ ਹੁੰਦੇ, ਤੁਸੀਂ ਇੱਥੇ ਨਹੀਂ ਸੀ ਬੈਠੇ ਹੋਣਾ।
ਆਪਾਂ ਨੂੰ ਮਿਲ ਜਾਂਦੇ ਵੱਡੇ ਨੂੰ ਪੁੱਤ ਤਾਂ ਚੰਗੀ ਗੱਲ ਸੀਗੀ।
ਚਲੋ ਹੁਣ ਸਾਰੀ ਉਮਰ ਮਿਲਣ ਤੇ ਹੀ ਹੋ ਜੀ, ਹੁਣ ਤੁਹਾਡੀ ਰਿਸ਼ਤੇਦਾਰੀ ਪੈ ਗਈ,
ਭਾਈ ਸਾਹਿਬ ਜੀ।
ਇਹ ਇਹ ਵੀ ਗੱਲ ਠੀਕ ਹੈ ਤੁਹਾਡੀ।
ਸਾਰੀ ਉਮਰ ਮਿਲਣ ਤੇ ਹੋ, ਜਦੋਂ ਮਰਜ਼ੀ ਮਿਲ ਲਓ।
ਨਹੀਂ, ਇੱਕ ਸਲਾਹ ਹੁੰਦੀ ਹੈ, ਮੈਂ ਤਾਂ ਤਾਂ ਕਹਿ ਰਿਹਾ ਸੀ, ਹੋਰ ਤਾਂ ਕੀ ਹੈ।
ਚਲੋ।
ਅ, ਹਾਂ।
ਸਤਿ ਸ੍ਰੀ ਅਕਾਲ ਜੀ।